ਮੇਰੇ ਨਾਲ ਕਾਫੀ ਸੈਕਸ਼ੂਅਲ ਹਰਾਸਮੈਂਟ ਔਰ ਕਾਫੀ ਚੀਜ਼ਾਂ ਮੇਰੇ ਨਾਲ ਵਾਪਰਨ ਤੋਂ ਬਾਅਦ, ਪੁਲਿਸ ਦੇ ਵਿੱਚ ਜਾਣ ਤੋਂ ਬਾਅਦ ਮੇਰੀ ਕੰਪਲੇਂਟ ਦੀ ਮੇਰੀ ਸੁਣਵਾਈ ਨਹੀਂ ਹੋਈ ਹੈ। ਤੇ ਇਹਨਾਂ ਨੇ ਕਾਫੀ ਵਾਰ ਮਤਲਬ ਆਫਰਸ ਕੀਤੀ, ਅਗਰ ਤੈਨੂੰ ਫਾਈਨੈਂਸ਼ੀਅਲੀ ਜ਼ਿਆਦਾ ਸਪੋਰਟ ਚਾਹੀਦੀ ਆ ਤਾਂ ਤੂੰ ਮੇਰੇ ਨਾਲ ਆ। ਵਿਕਾਸ ਸੰਧੂ ਜਿਹੜਾ ਹੈਗਾ ਬੰਦਾ, ਉਹ ਕਰ ਰਿਹਾ ਸੀ ਕਿ ਤੂੰ ਮੇਰੇ ਨਾਲ ਆ। ਜਦੋਂ ਉਹਨਾਂ ਨੇ ਮੈਨੂੰ ਆਫਰਸ ਕੀਤੇ ਸੀ ਅੱਗੋਂ ਕਿ ਹਾਂ ਵੀ ਤੂੰ, ਅਸੀਂ ਤੈਨੂੰ ਜ਼ਿਆਦਾ ਪੈਸੇ ਦੇ ਦਾਂਗੇ, ਤੂੰ ਸਾਡੇ ਕੋਲ ਆ। ਅ ਕੁੜੀਆਂ ਸੀਗੀਆਂ ਸੀ, ਇਕੱਠੀਆਂ ਹੋ ਕੇ ਮਤਲਬ ਸਾਈਡ ਤੇ ਵਾਸ਼ਰੂਮ ਵਾਲੀ ਸਾਈਡ ਚਲੇ ਗਏ ਸੀ ਫੋਟੋਜ਼ ਵਗੈਰਾ ਕਲਿੱਕ ਕਰਨ, ਜਿਵੇਂ ਕੁੜੀਆਂ ਕਲਿੱਕ ਕਰਨ ਜਾਂਦੀਆਂ। ਤੇ ਉਸ ਤੋਂ ਬਾਅਦ ਜਦੋਂ ਵਾਪਸ ਆਏ ਤੇ ਇਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਡਰਿੰਕ ਵਗੈਰਾ ਕੀ ਲਓਗੇ? ਨਹੀਂ ਤੇ ਮੈਂ ਉਹਨਾਂ ਨੂੰ ਉਸ ਟਾਈਮ ਇਹ ਕਿਹਾ ਸੀ ਵੀ ਤੁਸੀਂ ਮੈਨੂੰ ਜੂਸ ਵਗੈਰਾ ਕੁਛ ਦੇ ਦਿਓ, ਕਿਉਂਕਿ ਮੈਂ ਡਰਿੰਕ ਵਗੈਰਾ ਨਹੀਂ ਕਰਦੀ ਹੈਗੀ। ਤੇ ਜਦੋਂ ਜੂਸ ਵਗੈਰਾ ਦਿੱਤਾ ਤੇ ਮੈਂ ਜੂਸ ਪੀਤਾ, then after that ਮੇਰੇ ਹੈਡੇਕ ਹੋਣ ਲੱਗ ਗਿਆ ਸੀ। ਮੈਂ ਤੇ ਜਦੋਂ ਪੰਜ ਦਸ ਦਸ ਮਿੰਟ ਉੱਪਰ ਹੋਏ ਤੇ ਉਸ ਤੋਂ ਬਾਅਦ ਮੇਰਾ ਹੈਡੇਕ ਜ਼ਿਆਦਾ ਹੋਣਾ ਸ਼ੁਰੂ ਹੋ ਗਿਆ। ਮੈਨੂੰ ਹੋਸ਼ ਨਹੀਂ ਸੀ ਉਸ ਟਾਈਮ ਤੇ। ਸਾਈਡਾਂ ਤੋਂ ਆਵਾਜ਼ਾਂ, ਹਸੀ ਮਜ਼ਾਕ ਸੁਣ ਰਿਹਾ ਸੀ ਇਹਨਾਂ ਦੀ, ਹਲਕੀ ਹਲਕੀ ਆਵਾਜ਼ ਸੁਣ ਰਹੀ ਸੀ, ਪਰ ਮੈਨੂੰ ਹੋਸ਼ ਨਹੀਂ ਸੀ। ਦੂਜੇ ਦਿਨ ਜਦੋਂ ਇਹਨਾਂ ਦੇ ਘਰੇ ਉੱਠੀ ਆ ਮੈਂ, ਤੇ ਉਸ ਟਾਈਮ ਮੈਂ ਜਦੋਂ ਦੇਖਿਆ ਕਿ ਮੈਂ ਆਪਣੇ ਰੂਮ ਦੇ ਵਿੱਚ ਨਹੀਂ ਆ, ਤੇ ਮੈਂ ਵਿਕਾਸ ਸੰਧੂ ਨੂੰ ਪੁੱਛਿਆ ਕਿ ਮੈਂ ਕਿੱਥੇ ਆ, ਤੇ ਉਹਨਾਂ ਨੇ ਕਿਹਾ ਕਿ ਇਹ ਸਾਡਾ ਘਰ ਆ, ਤੂੰ ਡਰਿੰਕ ਕੀਤੀ ਹੋਈ ਸੀ ਬਹੁਤ ਜ਼ਿਆਦਾ, ਅਸੀਂ ਤੈਨੂੰ ਇੱਥੇ ਲੈ ਆਏ ਸੀ। ਤੇ ਉਹਨਾਂ ਨੇ ਕਿਹਾ ਤੂੰ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ। ਤੇ ਮੈਂ ਦੁਬਾਰਾ ਫਿਰ ਉਹਨਾਂ ਨੂੰ ਪੁੱਛਿਆ ਕਿ ਸਰ, ਮੈਂ ਡਰਿੰਕ ਹੀ ਨਹੀਂ ਕਰਦੀ, ਤੁਸੀਂ ਕਿਵੇਂ ਕਹਿ ਸਕਦੇ ਹੋ? ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਤੈਨੂੰ ਇੱਥੇ ਲਿਆਏ ਸੀਗੇ। ਤੇ ਜਦੋਂ ਇਹ ਚੀਜ਼ ਹੋਈ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਤੁਸੀਂ ਮੈਨੂੰ ਘਰ ਛੱਡ ਦਿਓ ਕਿ ਮੇਰੀ ਸਿਹਤ ਠੀਕ ਨਹੀਂ ਹੈਗੀ, ਤੁਸੀਂ ਜਾਂ ਤਾਂ ਘਰੇ ਛੱਡ ਦਿਓ ਜਾਂ ਮੈਨੂੰ ਰਾਈਡ ਕਰਕੇ ਭੇਜ ਦਿਓ। ਜਦੋਂ ਇਹ ਚੀਜ਼ ਹੋਈ ਤੇ ਉਹਨਾਂ ਨੇ ਮੈਨੂੰ ਅਹ, ਮੇਰੀ ਵੀਡੀਓ ਦਿਖਾਈ। ਵੀਡੀਓ ਦਿਖਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੇ ਤੂੰ ਇੱਥੋਂ ਬਾਹਰ ਗਈ ਜਾਂ ਕਦਮ ਬਾਹਰ ਰੱਖਿਆ ਤੇ ਇਹ ਵੀਡੀਓ ਜਾਂ ਤਾਂ ਆਪਾਂ ਤੇਰੇ ਘਰੇ ਦਿਖਾ ਦਾਂਗੇ, ਘਰੇ ਨਹੀਂ ਤਾਂ ਸੋਸ਼ਲ ਮੀਡੀਆ ਦੇ ਉੱਤੇ ਮੈਂ ਵਾਇਰਲ ਕਰ ਦਾਂਗਾ। ਜਦੋਂ ਇਹ ਚੀਜ਼ ਹੋਈ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਸਰ, ਇਹ ਚੀਜ਼ ਠੀਕ ਨਹੀਂ ਆ, ਤੁਸੀਂ ਇਹ ਚੀਜ਼ ਨਾ ਕਰੋ, ਤੁਸੀਂ ਇਹ ਡਿਲੀਟ ਕਰ ਦਿਓ, ਕਿਉਂਕਿ ਮੈਂ ਹਜੇ ਮੇਰੀ ਏਜ ਵੀ ਬਹੁਤ ਘੱਟ ਆ ਤੇ ਮੇਰੀ ਫੈਮਿਲੀ ਆ ਮੇਰੇ ਪਿੱਛੇ, ਉਹ ਸਾਰੇ ਜਣੇ ਰੁੱਲ ਜਾਣਗੇ। ਆਲਮੋਸਟ ਇਹ ਅ, ਮਤਲਬ ਇਹ ਹਰਕਤ ਹੋਣ ਤੋਂ ਦੋ ਮਹੀਨੇ ਬਾਅਦ ਉਹਨਾਂ ਦੀ ਵਾਈਫ ਉਹਨਾਂ ਦੇ ਉੱਥੇ ਆਈ ਸੀਗੀ, ਜਿੱਥੇ ਘਰੇ ਰੱਖਿਆ ਸੀ ਉਹਨਾਂ ਨੇ ਮੈਨੂੰ। ਤੇ ਇਹ ਜਿਹੜੀ ਹੈਗੀ ਆ, ਵਾਈਫ ਨਾਲ ਵੀ ਮੈਂ ਗੱਲ ਡਿਸਕਸ ਕੀਤੀ ਸੀ ਤੇ ਇਹਦੀ ਵਾਈਫ ਨੇ ਇੱਕ ਚੀਜ਼ ਕਹੀ ਸੀ, ਕਹਿੰਦੀ ਕਿ ਮੇਰੇ ਹਸਬੰਡ ਦਾ ਜਿਹੜਾ ਹੈਗਾ ਬ੍ਰੇਨ ਦਾ ਆਪਰੇਸ਼ਨ ਹੋ ਚੁੱਕਾ ਹੈ ਤੇ ਜਿਹੜਾ ਮੇਰਾ ਹਸਬੰਡ ਆ, ਇਹਦੀ ਖੁਸ਼ੀ ਦੇ ਵਿੱਚ ਹੀ ਮੇਰੀ ਖੁਸ਼ੀ ਆ, ਵੀ ਜੇ ਇਹਨੂੰ ਕੁਝ ਹੋ ਗਿਆ ਤੇ ਮੈਂ ਤੇ ਮੇਰੇ ਬੱਚੇ ਰੁੱਲ ਜਾਣਗੇ, ਆਪਾਂ ਦੋਨੋਂ ਭੈਣਾਂ ਦੀ ਤਰ੍ਹਾਂ ਇੱਥੇ ਰਵਾਂਗੇ। ਇਹ ਹਰਮੀਤ ਰੀਡਰ ਸੀ ਉੱਥੇ, ਉਹਨਾਂ ਦੇ ਕੋਲ ਮੇਰੀ ਮਾਰਕ ਹੋਈ ਆ। ਉਹਨਾਂ ਦੇ ਕੋਲ ਮੈਂ ਪਹਿਲਾਂ ਤਿੰਨ ਚਾਰ ਵਾਰ ਗਈ ਆ, ਤਿੰਨ ਮਹੀਨੇ ਉਹਨਾਂ ਨੇ ਮੈਨੂੰ ਲਟਕਾ ਕੇ ਰੱਖਿਆ।
ਕਿ ਤੁਸੀਂ ਕੰਪਰੋ ਕਰ ਲਓ, ਤੁਸੀਂ ਕੰਪਰੋਮਾਈਜ਼ ਕਰ ਲਓ ਸਾਹਮਣੇ ਵਾਲੀ ਪਾਰਟੀ ਨਾਲ। ਤੁਸੀਂ ਪਾਪਾ ਨੂੰ ਕਹਿੰਦੇ ਸੀ ਤੁਹਾਡੀ ਕੁੜੀ ਦਾ ਫਿਊਚਰ ਰੁਲ ਜਾਏਗਾ, ਇਹ ਉਹ। ਅੱਗੋਂ ਕੰਪਰੋਮਾਈਜ਼ ਤੇ ਪੈਸੇ ਆਉਣ ਲੱਗ ਗਏ ਸੀ, ਘਰ ਘਰਦਿਆਂ ਨੂੰ ਆਫਰਸ ਆਉਣ ਲੱਗ ਗਈ ਸੀ ਤੇ ਉਸ ਟਾਈਮ ਮੇਰੇ ਫਾਦਰ ਵੀ ਪਿੱਛੇ ਹਟ ਗਏ ਸੀ। ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਤੂੰ ਜਾਂ ਤਾਂ ਸਾਨੂੰ ਤੂੰ ਵੀਹ ਪੱਚੀ ਲੱਖ ਰੁਪਏ ਦੇ ਦੇ, ਅਸੀਂ ਤੇਰੀ ਜੰਮਪਾਲ ਕੀਤੀ, ਅਸੀਂ ਤੇਰੀ ਕੰਪਲੇਂਟ 'ਚ ਤਾਂ ਤੇਰਾ ਸਾਥ ਦੇਵਾਂਗੇ। ਜੇ ਤੂੰ ਨਹੀਂ ਦੇਂਗੇ ਤਾਂ ਅਸੀਂ ਸਾਹਮਣੇ ਵਾਲੀ ਪਾਰਟੀ ਨਾਲ ਰਲ ਜਾਂਗੇ, ਕਿਉਂਕਿ ਉਹ ਸਾਨੂੰ ਪੈਸੇ ਦੇ ਰਹੇ ਨੇ। ਸਰ, ਮੈਂ ਕੰਪਲੇਂਟ ਦੇ ਬਿਆਨ ਵੀ ਦੇਣ ਗਈ ਸੀਗੀ ਉੱਥੇ, ਮੈਂ ਐਵੀਡੈਂਸ ਵੀ ਦੋ ਵਾਰ ਦਿੱਤੇ ਨੇ। ਦੋ ਵਾਰ ਐਵੀਡੈਂਸ ਦੇਣ ਤੋਂ ਬਾਵਜੂਦ ਵੀ ਉਹਨਾਂ ਨੇ ਮੈਨੂੰ ਇਹ ਚੀਜ਼ ਕਹੀ ਵੀ ਤੁਸੀਂ ਐਵੀਡੈਂਸ ਲੈ ਕੇ ਆਓ।
ਇੱਕ ਨਾਰਕੋਟਿਕ ਸਬਸਟੈਂਸ ਮਿਲਾ ਕੇ ਜੂਸ ਦੇ ਵਿੱਚ, ਕਿਉਂਕਿ ਜੇ ਅਲਕੋਹਲ ਹੁੰਦਾ ਉਹਦੇ ਵਿੱਚ, ਕਿਉਂਕਿ ਅ, ਪੀੜਿਤਾ ਦਾ ਕਹਿਣਾ ਹੈ, ਗੁੜੀਆ ਦਾ ਇਹ ਕਹਿਣਾ ਹੈ ਵੀ ਮੈਨੂੰ ਅਲਕੋਹਲ ਦਾ ਟੇਸਟ ਜਾਂ ਕੁਛ ਇਹਦੇ ਵਿੱਚ ਅਨਨੈਚੁਰਲ ਨਹੀਂ ਲੱਗਿਆ ਜੂਸ ਦੇ ਵਿੱਚ। ਤਾਂ ਅਸੀਂ ਇਸ ਤਰ੍ਹਾਂ ਇ- ਇ- ਇਸ ਫੈਕਟ ਤੋਂ ਮੈਂ ਇਹ ਜੱਜਮੈਂਟ ਲਾਈ ਹੈ ਵੀ ਨਾਰਕੋਟਿਕ ਸਬਸਟੈਂਸ ਹੋਣਾ ਵੀ ਇਵੇਂ ਦਸ ਮਿੰਟ ਬਾਅਦ ਹੀ ਇਹ ਅਨਕੌਂਸ਼ੀਅਸ ਹੋ ਗਈ। ਅਨਕੌਂਸ਼ੀਅਸ ਤੋਂ ਬਾਅਦ ਜਦੋਂ ਇਹ ਸਵੇਰੇ ਉੱਠੀ ਹੈ, ਉੱਠਣ ਤੋਂ ਬਾਅਦ ਹੀ ਇਹ ਅ, ਇਹਨੇ ਆਪਣੇ ਆਪ ਨੂੰ ਉਸ ਅਵਸਥਾ 'ਚ ਪਾਇਆ। ਤਾਂ ਜਿਹੜਾ ਇਹ ਐਕਸਪਲੇਨ ਵੀ ਨਹੀਂ, ਟਰਾਮਾਟਾਈਜ਼ਡ ਹੈ ਲੜਕੀ, ਪਿਛਲੇ ਦੋ ਉੱਨੀ ਸਾਲ ਤੋਂ ਦੀ ਉਮਰ ਤੋਂ ਹੀ ਇਹਦੇ ਨਾਲ ਐਕਸਪਲੋਇਟੇਸ਼ਨ ਸ਼ੁਰੂ ਹੋ ਗਈ, ਅੱਜ ਇੱਕੀ ਸਾਲ ਦੀ ਹੈ। ਬਿਨਾਂ ਇਹਨਾਂ ਇਹਦੀ ਕੰਸੈਂਟ ਤੋਂ, ਬਿਨਾਂ ਇੱਕ ਵਿਕਟਮ ਦੀ ਕੰਸੈਂਟ ਤੋਂ ਕਲੋਜ਼ ਕਿਵੇਂ ਹੋ ਗਈ, ਸਭ ਤੋਂ ਵੱਡਾ ਸਵਾਲ। ਤੇ ਜਦੋਂ ਇਹਨੇ ਉਹ ਜਾ ਕੇ ਪੁੱਛਿਆ ਵੀ ਮ- ਕੀ ਮੇਰੀ ਕੰਪਲੇਂਟ ਤੇ ਕੀ ਕਾਰਵਾਈ ਹੋਈ ਹੈ, ਪ੍ਰਸ਼ਾਸਨ ਤੋਂ ਪੁੱਛਿਆ, ਤਾਂ ਪ੍ਰਸ਼ਾਸਨ ਨੇ ਇਹਨੂੰ ਜਵਾਬ ਦਿੱਤਾ ਵੀ ਤੁਸੀਂ ਆਰਟੀਆਈ ਪਾ ਲਓ। ਮਤਲਬ ਕੋਈ ਦੀਵਾਨੀ ਕੰਪਲੇਂਟ ਸੀਗੀ, ਕੋਈ ਸਿਵਲ ਮੈਟਰ ਸੀਗਾ, ਕੋਈ ਪੈਸਿਆਂ ਦਾ ਲੈਣ ਦੇਣ ਸੀਗਾ ਵੀ ਜਿਹੜਾ ਆਰਟੀਆਈ ਪਾ ਕੇ ਕੋਰਟ 'ਚ ਜਾਏ ਰਿਕਵਰੀ ਸੂਟ ਪਾਣ? ਕਿਉਂਕਿ ਇਹਦੇ ਵਿੱਚੋਂ ਇੱਕ ਮੁਜਰਿਮ, ਜਿਹੜੀ ਇੱਕ ਕੜੀ ਸਭ ਤੋਂ ਮੇਨ ਹੈ, ਪ੍ਰੇਮ ਸਾਗਰ। ਪ੍ਰੇਮ ਸਾਗਰ, ਕਿਉਂਕਿ ਅ, ਵਿਕਾਸ ਸੰਧੂ ਨੇ ਉਸ ਤੋਂ ਬਾਅਦ ਪ੍ਰੇਮ ਸਾਗਰ ਨੂੰ ਆਫਰ ਕਰਤੀ ਕੁੜੀ। ਇਹ ਤਾਂ ਇੱਕ ਇੱਕ ਕਿਸਮ ਤੋਂ ਇੱਕ ਟ੍ਰੇਲ ਚਲਾ ਰਹੇ ਸੀ। ਕਿਉਂ? ਪ੍ਰੇਮ ਸਾਗਰ ਦਾ ਕਹਿਣਾ ਸੀ ਵੀ ਉਹ ਬੰਦਾ ਜਿਹੜਾ ਹੈਗਾ, ਉਹਨੇ ਮੈਨੂੰ ਫੰਡਿੰਗ ਦਿੱਤੀ ਹੈ ਇਮੀਗ੍ਰੇਸ਼ਨ ਆਫਿਸ ਦੇ ਨੂੰ ਚਲਾਉਣ ਲਈ, ਤਾਂ ਤੂੰ ਹੁਣ ਉਹਦੇ ਕੋਲ ਵੀ ਜਾ। ਤਾਂ ਪ੍ਰੇਮ ਸਾਗਰ ਬੈਠੇ ਦੁਬਈ, ਤਾਂ ਉਹ ਇਸ ਟਾਈਮ ਅੱਛੇ ਗੈਂਗਸਟਰਾਂ ਦੇ ਟੱਚ 'ਚ ਹੈ ਔਰ ਅੱਛੀ ਖਾਸੀ ਧਮਕੀਆਂ ਵੀ ਦਵਾ ਚੁੱਕਿਆ ਹੈ। ਤੇ ਉਸ ਤੋਂ ਪਹਿਲਾਂ ਵੀ ਇਹਨੂੰ ਕੁੜੀ ਨੂੰ ਬਹੁਤ ਧਮਕੀਆਂ, ਥ੍ਰੈਟ ਵੀ ਆ ਚੁੱਕੀਆਂ ਨੇ, ਆਫਰਸ ਵੀ ਆ ਚੁੱਕੀਆਂ ਨੇ, ਤੇ ਉਸ ਆਫਰ ਦੇ ਸ਼ਿਕੰਜੇ ਵਿੱਚ ਇਹਦੇ ਖੁਦ ਦੇ ਸਗੇ ਫਾਦਰ ਫਸ ਚੁੱਕੇ ਨੇ। ਇਹਨੇ ਪੁੱਛਿਆ ਵੀ ਮੇਰਾ ਕੀ ਬਣਿਆ ਕੰਪਲੇਂਟ 'ਚ, ਤੁਸੀਂ ਕਲੋਜ਼ ਕਿਉਂ ਕਰਤੀ? ਮੈਂ ਤਾਂ ਸਟੇਟਮੈਂਟ ਦੇ ਕੇ ਗਈ ਸੀ ਵੀ ਜਿਹੜੇ ਮੇਰੇ ਬਿਆਨ ਨੇ, ਉਹ ਮੇਰੀ ਕੰਪਲੇਂਟ ਹੀ ਮੇਰੇ ਬਿਆਨ ਨੇ। ਤਾਂ ਜਦੋਂ ਮੈਂ ਕਿਤੇ ਲਿਖ ਕੇ ਹੀ ਨਹੀਂ ਦਿੱਤਾ ਵੀ ਹਾਂ ਮੈਂ ਸੈਟੀਸਫਾਈਡ ਹਾਂ ਪੁਲਿਸ ਦੀ ਕਾਰਵਾਈ ਤੋਂ, ਪੁਲਿਸ ਦੀ ਪ੍ਰੋਸੀਡਿੰਗਸ ਤੋਂ, ਤਾਂ ਜਦੋਂ ਮੈਂ ਕਿਤੇ ਲਿਖ ਕੇ ਨਹੀਂ ਦਿੱਤਾ, ਮੇਰੇ ਕਿਤੇ ਸਾਈਨ ਨਹੀਂ ਹੈ, ਤਾਂ ਉਹ ਪੁਲਿਸ ਨੇ ਆਪੇ ਹੀ ਕੰਪਲੇਂਟ ਕਿਵੇਂ ਕਲੋਜ਼ ਕਰਤੀ? ਜਿਹੜਾ ਮੁੰਡਾ ਉਹ ਸ਼ਰੇਆਮ ਕਹਿ ਰਿਹਾ ਹੈ ਵੀ ਅ, ਤੂੰ ਬਚ ਲੈ ਜਿੱਥੋਂ ਤੱਕ ਬਚਦਾ ਹੈ, ਜਿੰਨਾ ਮਸ਼ਹੂਰ ਮੈਂ ਪੈਂਤੀ ਲੱਖ ਵਾਲੀ ਨੂੰ ਕੀਤਾ, ਉਨਾ ਮਸ਼ਹੂਰ ਮੈਂ ਤੈਨੂੰ ਕਰੂੰਗਾ। ਸੁਣੋ।
तेरे को इतना फेमस कर दूंगा ना, जितने में पैंतीस लाख वाली नहीं होगी जितने तू हो जाएगी। तू देखते तो जा, होता है क्या।
प्यार में कहता सब जायज है, तेरे को इतना मशहूर कर दूंगा, इतना ਪੈਂਤੀ ਲੱਖ ਵਾਲੇ ਨੂੰ ਨਹੀਂ ਕਰਿਆ ਹੋਣਾ। ਅਬੋਰਸ਼ਨ ਦੀ ਸਭ ਤੋਂ ਵੱਡੀ ਜਿਹੜੀ ਇੱਥੇ ਗੱਲ ਆ ਰਹੀ ਹੈ, ਉਹਦੀ ਜਿਹੜੀ ਵਾਈਫ ਹੈ, ਉਹ ਖੁਦ ਬੇਸਿਕਲੀ ਸ਼ਾਇਦ ਪਤਾ ਨਹੀਂ ਕਿਸ ਚੀਜ਼ ਦੀ ਡਾਕਟਰ ਹੈ। ਉਹਨੇ ਆਯੁਰਵੈਦਿਕ ਦਵਾਈਆਂ ਦੇ ਦੇ ਕੇ ਇਹਦਾ ਅਬੋਰਸ਼ਨ ਕਰਾਇਆ। ਕੁੜੀ ਦੇ ਜਿਹੜੇ ਹਾਈ ਅਹ ਆਪਣਾ ਹਾਈਨਾ ਸਾਡਾ ਹਾਈਨ ਉਹਦਾ ਉਹਦੇ ਵਿੱਚ ਆ ਜਾਂਦਾ ਵੀ ਇੰਟੈਕਟ ਹੈ ਚੀਜ਼, ਤਾਂ ਉਹ ਸਾਰੀ ਤੁਸੀਂ ਪੁਲਿਸ ਨੇ ਤਾਂ ਇਹ ਤਾਂ ਫਿਰ ਇੰਟੈਂਸ਼ਨਲੀ ਪੁਲਿਸ ਨੇ ਉਹਨਾਂ ਦੀ ਹੈਲਪ ਹੀ ਕਰਤੀ। ਇਹ ਥੱਲੜੇ ਵਾਲੇ ਜਿਹੜੇ ਅਫਸਰ ਨੇ, ਉਹਨਾਂ ਨੇ ਸਾਰਾ ਸਾਡਾ ਜਿਹੜਾ ਅਹ ਸਾਨੂੰ ਇੱਕ ਕਿਸਮ ਤੋਂ ਇਹਦਾ ਡਿਸਟਰੋਏ ਕਰਤੀ ਸਾਰੀ ਇਨਵੈਸਟੀਗੇਸ਼ਨ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਕਾਰਨ ਨੇ, ਕਿਉਂ ਕੀਤੀ ਜਾ ਰਹੀ ਹੈ?
ਸਰ, ਇਹ ਮੇਰੇ ਨਾਲ ਕਾਫੀ ਸੈਕਸ਼ੂਅਲ ਹਰਾਸਮੈਂਟ ਔਰ ਕਾਫੀ ਚੀਜ਼ਾਂ ਮੇਰੇ ਨਾਲ ਵਾਪਰਨ ਤੋਂ ਬਾਅਦ, ਪੁਲਿਸ ਦੇ ਵਿੱਚ ਜਾਣ ਤੋਂ ਬਾਅਦ ਮੇਰੀ ਕੰਪਲੇਂਟ ਦੀ ਮੇਰੀ ਸੁਣਵਾਈ ਨਹੀਂ ਹੋਈ ਹੈ। ਇਸ ਕਰਕੇ ਮੈਂ ਤੁਹਾਡੇ ਕੋਲ ਆਈ ਹਾਂ ਬਾਅਦ ਦੇ ਵਿੱਚ।
ਕੀ ਕੰਪਲੇਂਟ ਸੀ, ਕਿਹੜੇ ਅਫਸਰ ਨੂੰ ਦਿੱਤੀ ਸੀ ਤੇ ਉੱਤੇ ਕੀ ਕਾਰਵਾਈ ਹੋਈ ਹੈ ਤੇ ਕੀ ਆਸ਼ਵਾਸਨ ਤੁਹਾਨੂੰ ਮਿਲਿਆ ਤੇ ਕੀ ਮਤਲਬ ਉੱਤੇ ਹੋਈ ਕਾਰਵਾਈ ਕੀ ਹੋਈ ਹੁਣ ਤੱਕ?
ਸਰ, ਮੇਰੀ ਕੰਪਲੇਂਟ ਸੀ ਵਿਕਾਸ ਸੰਧੂ ਨਾਮ ਦੇ ਬੰਦੇ ਤੇ। ਇਹਨਾਂ ਨੇ ਇਹਨਾਂ ਦੇ ਕੋਲ ਮੈਂ ਅਹ, ਨੌਕਰੀ ਕਰਨ ਦੇ ਵਾਸਤੇ ਆਈ ਸੀ, ਕਿਉਂਕਿ ਮੇਰੇ ਫਾਦਰ ਦਾ ਜਿਹੜਾ ਹੈਗਾ ਆ, ਉਹ ਐਕਸੀਡੈਂਟ ਹੋ ਚੁੱਕਾ ਸੀ, ਜਿਹਦੇ ਕਰਕੇ ਮੈਂ ਪਲੱਸ ਟੂ ਦੇ ਵਿੱਚ ਹੀ ਪੇਪਰਾਂ ਦੇ ਵਿੱਚ ਹੀ ਆਪਣੀ ਜੌਬ ਲੱਭ ਰਹੀ ਸੀ। ਆਨਲਾਈਨ ਇਹਨਾਂ ਦਾ ਪੋਰਟਲ ਵਗੈਰਾ ਦੇਖਿਆ ਸੀ, ਮੈਂ ਉੱਥੇ ਜੌਬ ਸਰਚ ਕੀਤੀ ਸੀ, ਇੰਟਰਵਿਊ ਦਿੱਤਾ ਸੀ। ਇੱਕ ਡੇਢ ਮਹੀਨਾ ਕੰਮ ਕਰਨ ਤੋਂ ਬਾਅਦ ਜਦੋਂ ਅਹ, ਸਾਡਾ ਕੰਮ ਨਹੀਂ ਨਿਕਲਿਆ ਸੀ, ਮੇਰੇ ਨਾਲ ਇੱਕ ਹੋਰ ਕੁੜੀ ਸੀ ਉੱਥੇ, ਜਦੋਂ ਇੱਕ ਸਾਡਾ ਉੱਥੇ ਕੰਮ ਨਹੀਂ ਸੀ ਨਿਕਲਿਆ ਤਾਂ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕੱਢਣ ਲਈ ਕੀਤਾ ਸੀਗਾ ਕਿ ਹਾਂ, ਅਸੀਂ ਤੁਹਾਨੂੰ ਕੱਢ ਰਹੇ ਹਾਂ ਕਿਉਂਕਿ ਕੰਮ ਨਹੀਂ ਨਿਕਲ ਰਿਹਾ ਹੈ, ਟਾਰਗੇਟ ਬੇਸ ਜੌਬ ਦੇ ਰਹੇ sir.
ਕਿਹੜੀ ਕੰਪਨੀ
Lords of Visa company ਆ ਸੈਕਟਰ ਇਕਹੱਤਰ ਮੋਹਾਲੀ ਦੇ ਵਿੱਚ ਨਾ। ਤੇ ਇੱਥੇ ਜਦੋਂ ਅਸੀਂ ਇੱਕ ਡੇਢ ਮਹੀਨਾ ਲਾਇਆ ਸੀ, ਸਾਡਾ ਕੰਮ ਨਹੀਂ ਸੀ ਨਿਕਲਿਆ ਤੇ ਉਸ ਤੋਂ ਬਾਅਦ ਇਹ ਸਾਨੂੰ ਜੌਬ ਤੋਂ ਕੱਢਣ ਲੱਗੇ ਸੀਗੇ। ਤੇ ਉਸ ਟਾਈਮ ਤੇ ਉਹ ਕੁੜੀ ਨੂੰ ਤਾਂ ਇਹਨਾਂ ਨੇ ਕੱਢਤਾ ਸੀ, ਪਰ ਉਹ- ਮੈਂ ਇਹਨਾਂ ਦੇ ਅੱਗੇ ਰਿਕੁਐਸਟ ਕੀਤੀ ਸੀ ਕਿ ਮੈਨੂੰ ਜੌਬ ਦੀ ਕਾਫੀ ਨੀਡ ਹੈ, ਕਿਉਂਕਿ ਮੇਰੇ ਦੋਨੋਂ ਬ੍ਰਦਰ ਛੋਟੇ ਨੇ, ਉੱਤੋਂ ਮੇਰੇ ਫਾਦਰ ਦਾ ਐਕਸੀਡੈਂਟ ਹੋ ਚੁੱਕਾ ਸੀ, ਜਿਹਦੇ ਕਰਕੇ ਮੈਨੂੰ ਫਾਈਨੈਂਸ਼ੀਅਲ ਸਪੋਰਟ ਚਾਹੀਦੀ ਸੀਗੀ ਇਸ ਜੌਬ ਤੋਂ, ਕਿਉਂਕਿ ਇਹਨਾਂ ਦੀ ਇੱਕ ਮੰਥ ਦੀ ਇਹਨਾਂ ਨੇ ਮੈਨੂੰ ਸੈਲਰੀ ਨਹੀਂ ਸੀ ਦਿੱਤੀ। ਸੈਲਰੀ ਦੇਣ ਦੇ ਬਾਅਦ ਨਾ ਦੇਣ ਦੇ ਬਾਵਜੂਦ ਇਹ ਮੈਨੂੰ ਕੱਢ ਰਹੇ ਸੀਗੇ। ਤੇ ਰਿਕੁਐਸਟ ਕਰਨ ਤੋਂ ਬਾਅਦ ਇਹਨਾਂ ਨੇ ਮਤਲਬ ਕਿਹਾ ਕਿ ਠੀਕ ਹੈ, ਕੋਈ ਨਹੀਂ, ਤੁਸੀਂ ਕੰਮ ਕਰੋ। ਤੇ ਇਹਨਾਂ ਤੋਂ ਟਾਈਮ ਲਿਆ ਸੀ ਮੈਂ ਇੱਕ ਡੇਢ ਮਹੀਨੇ ਦਾ ਕਿ ਮੈਨੂੰ ਥੋੜਾ ਟਾਈਮ ਹੋਰ ਦੇ ਦਿਓ ਕਿ ਮੈਂ ਤੁਹਾਨੂੰ ਕੰਮ ਕੱਢ ਕੇ ਦੇ ਦਾਂਗੀ। ਤੇ ਉਹ ਮਤਲਬ ਰੱਖਣ ਤੋਂ ਬਾਅਦ ਇਹਨਾਂ ਨੇ ਕਾਫੀ ਵਾਰ ਮਤਲਬ ਆਫਰਸ ਕੀਤੀ, ਅਗਰ ਤੈਨੂੰ ਫਾਈਨੈਂਸ਼ੀਅਲੀ ਜ਼ਿਆਦਾ ਸਪੋਰਟ ਚਾਹੀਦੀ ਆ ਤਾਂ ਤੂੰ ਮੇਰੇ ਨਾਲ ਆ। ਵਿਕਾਸ ਸੰਧੂ ਜਿਹੜਾ ਹੈਗਾ ਬੰਦਾ, ਉਹ ਕਰ ਰਿਹਾ ਸੀ ਕਿ ਤੂੰ ਮੇਰੇ ਨਾਲ ਆ। ਤੇ ਉਸ ਤੋਂ ਬਾਅਦ ਜਦੋਂ ਇਹ ਖੁਦ ਸਟਾਫ ਨੂੰ ਨਹੀਂ ਸੀ ਦੱਸਦਾ ਕਿ ਮੈਂ ਮੈਰਿਡ ਆ ਜਾਂ ਇਹਦੇ ਬੱਚੇ ਵੀ ਨੇ, ਮੈਨੂੰ ਸਟਾਫ ਤੋਂ ਹੀ ਪਤਾ ਲੱਗਾ ਸੀ, ਜਿਹੜਾ ਉੱਥੇ ਸੀਨੀਅਰ ਸਟਾਫ ਸੀਗਾ, ਕਿ ਇਹ ਮੈਰਿਡ ਵੀ ਆ, ਇਹਦੀ ਉਮਰ ਤੀਹ ਤੋਂ ਪੈਂਤੀ ਸਾਲ ਆ ਤੇ ਇਹਦੇ ਬੱਚੇ ਵੀ ਨੇ। ਤੇ ਇਹ ਚੀਜ਼ਾਂ ਪਤਾ ਲੱਗਣ ਤੋਂ ਬਾਅਦ ਜਦੋਂ ਉਹਨਾਂ ਨੇ ਮੈਨੂੰ ਆਫਰਸ ਕੀਤੇ ਸੀ ਅੱਗੋਂ ਕਿ ਹਾਂ ਵੀ ਤੂੰ, ਅਸੀਂ ਤੈਨੂੰ ਜ਼ਿਆਦਾ ਪੈਸੇ ਦੇ ਦਾਂਗੇ, ਤੂੰ ਸਾਡੇ ਕੋਲ ਆ, ਤੇ ਮੇਰੇ ਮਨਾ ਕਰਨ ਦੇ ਬਾਵਜੂਦ ਇਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਠੀਕ ਹੈ, ਚਲੋ ਕੋਈ ਨਹੀਂ। ਉਸ ਟਾਈਮ ਇਹਨਾਂ ਨੇ ਕਹਿ ਦਿੱਤਾ ਸੀਗਾ ਕਿ ਕੋਈ ਨਹੀਂ, ਤੁਸੀਂ ਕੰਮ ਅੱਗੇ ਕੰਟੀਨਿਊ ਕਰੋ ਤੇ ਆਪਾਂ ਦੇਖ ਲਾਂਗੇ, ਹਨਾ। ਤੇ ਉਸ ਤੋਂ ਬਾਅਦ ਕਿਉਂਕਿ ਮੇਰੀ ਦੋ ਮਹੀਨਿਆਂ ਦੀ ਸੈਲਰੀ ਖੜੀ ਸੀ, ਜਿਸ ਕਰਕੇ ਮੈਨੂੰ ਕੰਮ ਕਰਨਾ ਪੈ ਰਿਹਾ ਸੀ, ਕਿਉਂਕਿ ਮੈਨੂੰ ਪੈਸੇ ਚਾਹੀਦੇ ਸੀ ਕਿ ਮੈਂ ਘਰੇ ਦੇਣੇ ਸੀ, ਕਿਉਂਕਿ ਮੇਰਾ ਘਰ ਦਾ ਸਾਰਾ ਖਰਚਾ ਮੇਰੇ ਸਿਰ ਤੋਂ ਚੱਲਦਾ ਸੀ। ਤੇ ਇਹ ਚੀਜ਼ਾਂ ਹੋਣ ਤੋਂ ਬਾਅਦ ਇੱਕ ਆਫਿਸ ਦੇ ਵਿੱਚ ਬਰਥਡੇ ਪਾਰਟੀ ਸੀਗੀ ਮੌਬ ਅਲਾਂਟੇ ਚੰਡੀਗੜ੍ਹ ਦੇ ਵਿੱਚ। ਉੱਥੇ ਜਾਣ ਤੋਂ ਬਾਅਦ ਅਸੀਂ ਜਿੱਦਾਂ ਦਸ ਤੋਂ ਬਾਰਾਂ ਜਣੇ ਸੀਗੇ, ਕੁੜੀਆਂ ਵੀ ਸੀ, ਮੁੰਡੇ ਵੀ ਸੀਗੇ। ਤੇ ਉੱਥੇ ਜਦੋਂ ਅਸੀਂ ਗਏ, ਉੱਥੇ ਜਾਣ ਤੋਂ ਬਾਅਦ ਸਰ ਆਪਣਾ ਕੀ ਕੁੜੀਆਂ ਸੀਗੀਆਂ, ਅਸੀਂ ਇਕੱਠੀਆਂ ਹੋ ਕੇ ਮਤਲਬ ਸਾਈਡ ਤੇ ਵਾਸ਼ਰੂਮ ਵਾਲੀ ਸਾਈਡ ਚਲੇ ਗਏ ਸੀ ਫੋਟੋਜ਼ ਵਗੈਰਾ ਕਲਿੱਕ ਕਰਨ, ਜਿਵੇਂ ਕੁੜੀਆਂ ਕਲਿੱਕ ਕਰਨ ਜਾਂਦੀਆਂ। ਤੇ ਉਸ ਤੋਂ ਬਾਅਦ ਜਦੋਂ ਵਾਪਸ ਆਏ ਤੇ ਇਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਡਰਿੰਕ ਵਗੈਰਾ ਕੀ ਲਓਗੇ? ਤੇ ਮੈਂ ਉਸ ਟਾਈਮ ਮਨਾ ਕਰਤਾ ਸੀ ਕਿ ਮੈਂ ਡਰਿੰਕ ਵਗੈਰਾ ਨਹੀਂ ਕਰਦੀ ਹੈਗੀ, ਕਿਉਂਕਿ ਸਰ ਮੈਂ ਪਿੰਡ ਤੋਂ ਬਿਲੋਂਗ ਕਰਦੀ ਹਾਂ ਤੇ ਫਸਟ ਟਾਈਮ ਕੰਮ ਕਰਨ ਦੇ ਲਈ ਮੈਂ ਨਿਕਲੀ ਸੀਗੀ। ਤੇ ਉਹਨਾਂ ਨੂੰ ਜਦੋਂ ਕਿਹਾ ਕਿ ਮੈਂ ਡਰਿੰਕ ਵਗੈਰਾ ਨਹੀਂ ਕਰਦੀ, ਤਾਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਫਿਰ ਕੀ ਲਓਗੇ, ਕੀ ਨਹੀਂ। ਤੇ ਮੈਂ ਉਹਨਾਂ ਨੂੰ ਉਸ ਟਾਈਮ ਇਹ ਕਿਹਾ ਸੀ ਵੀ ਤੁਸੀਂ ਮੈਨੂੰ ਜੂਸ ਵਗੈਰਾ ਕੁਛ ਦੇ ਦਿਓ, ਕਿਉਂਕਿ ਮੈਂ ਡਰਿੰਕ ਵਗੈਰਾ ਨਹੀਂ ਕਰਦੀ ਹੈਗੀ। ਤੇ ਜਦੋਂ ਜੂਸ ਵਗੈਰਾ ਦਿੱਤਾ ਤੇ ਮੈਂ ਜੂਸ ਪੀਤਾ, then after that ਮੇਰੇ ਹੈਡੇਕ ਹੋਣ ਲੱਗ ਗਿਆ ਸੀ। ਮੈਂ ਉਹਨਾਂ ਨੂੰ ਇਹ ਚੀਜ਼ ਕਹੀ ਸੀ ਕਿ ਸਰ, ਮੇਰੇ ਹੈਡੇਕ ਹੋ ਰਿਹਾ ਤੇ ਮੈਨੂੰ ਜਾਂ ਤਾਂ ਘਰੇ ਛੱਡ ਦਿਓ, ਨਹੀਂ ਤਾਂ ਮੈਨੂੰ ਕੈਬ ਜਾਂ ਰਾਈਡ ਵਗੈਰਾ ਕਰਕੇ ਭੇਜ ਦਿਓ, ਕਿਉਂਕਿ ਉਦੋਂ ਮੈਨੂੰ ਇੰਨਾ ਨਹੀਂ ਸੀ ਪਤਾ ਚੰਡੀਗੜ੍ਹ ਮੋਹਾਲੀ ਦਾ। ਤੇ ਜਦੋਂ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਅੱਗੋਂ ਕਿਹਾ ਕਿ ਤੁਸੀਂ ਥੋੜਾ ਟਾਈਮ ਰੁਕ ਜਾਓ, ਅੱਧੇ ਪੌਣੇ ਘੰਟੇ ਤੱਕ ਆਪਾਂ ਚੱਲਦੇ ਹਾਂ, ਅਸੀਂ ਤੁਹਾਨੂੰ ਛੱਡ ਦਾਂਗੇ, ਵੀ ਸਾਡਾ ਘਰ ਉੱਧਰ ਹੀ ਪੈਂਦਾ। ਤੇ ਇਹ ਚੀਜ਼ ਨੂੰ ਬੋਲਣ ਤੋਂ ਬਾਅਦ ਜਦੋਂ ਪੰਜ ਦਸ ਦਸ ਕੁ ਮਿੰਟ ਉੱਪਰ ਹੋਏ ਤੇ ਉਸ ਤੋਂ ਬਾਅਦ ਮੇਰਾ ਹੈਡੇਕ ਜ਼ਿਆਦਾ ਹੋਣਾ ਸ਼ੁਰੂ ਹੋ ਗਿਆ। ਮੈਨੂੰ ਹੋਸ਼ ਨਹੀਂ ਸੀ ਉਸ ਟਾਈਮ ਤੇ, ਸਾਈਡਾਂ ਤੋਂ ਆਵਾਜ਼ਾਂ, ਹਸੀ ਮਜ਼ਾਕ ਸੁਣ ਰਿਹਾ ਸੀ, ਇਹਨਾਂ ਦੀ ਹਲਕੀ ਹਲਕੀ ਆਵਾਜ਼ ਸੁਣ ਰਹੀ ਸੀ, ਪਰ ਮੈਨੂੰ ਹੋਸ਼ ਨਹੀਂ ਸੀ। ਦੂਜੇ ਦਿਨ ਜਦੋਂ ਇਹਨਾਂ ਦੇ ਘਰੇ ਉੱਠੀ ਆ ਮੈਂ, ਤੇ ਉਸ ਟਾਈਮ ਮੈਂ ਜਦੋਂ ਦੇਖਿਆ ਕਿ ਮੈਂ ਆਪਣੇ ਰੂਮ ਦੇ ਵਿੱਚ ਨਹੀਂ ਆ, ਤੇ ਮੈਂ ਵਿਕਾਸ ਸੰਧੂ ਨੂੰ ਪੁੱਛਿਆ ਕਿ ਮੈਂ ਕਿੱਥੇ ਆ? ਤੇ ਉਹਨਾਂ ਨੇ ਕਿਹਾ ਕਿ ਇਹ ਸਾਡਾ ਘਰ ਆ, ਤੂੰ ਡਰਿੰਕ ਕੀਤੀ ਹੋਈ ਸੀ ਬਹੁਤ ਜ਼ਿਆਦਾ, ਅਸੀਂ ਤੈਨੂੰ ਇੱਥੇ ਲੈ ਆਏ ਸੀਗੇ। ਤੇ ਮੈਂ ਉਹਨਾਂ ਨੂੰ ਅੱਗੋਂ ਪੁੱਛਿਆ ਕਿ ਮੈਂ ਡਰਿੰਕ ਨਹੀਂ ਕਰਦੀ ਹੈਗੀ ਤੇ ਮੈਂ ਨਸ਼ੇ ਦੀ ਹਾਲਤ 'ਚ ਕਿਵੇਂ ਸੀ? ਤੇ ਉਹਨਾਂ ਨੇ ਕਿਹਾ ਤੂੰ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ। ਤੇ ਮੈਂ ਦੁਬਾਰਾ ਫਿਰ ਉਹਨਾਂ ਨੂੰ ਪੁੱਛਿਆ ਕਿ ਸਰ, ਮੈਂ ਡਰਿੰਕ ਹੀ ਨਹੀਂ ਕਰਦੀ, ਤੁਸੀਂ ਕਿਵੇਂ ਕਹਿ ਸਕਦੇ ਹੋ? ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਤੈਨੂੰ ਇੱਥੇ ਲਿਆਏ ਸੀਗੇ। ਤੇ ਜਦੋਂ ਇਹ ਚੀਜ਼ ਹੋਈ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਤੁਸੀਂ ਮੈਨੂੰ ਘਰ ਛੱਡ ਦਿਓ ਕਿ ਮੇਰੀ ਸਿਹਤ ਠੀਕ ਨਹੀਂ ਹੈਗੀ, ਤੁਸੀਂ ਜਾਂ ਤਾਂ ਘਰੇ ਛੱਡ ਦਿਓ ਜਾਂ ਮੈਨੂੰ ਰਾਈਡ ਕਰਕੇ ਭੇਜ ਦਿਓ। ਜਦੋਂ ਇਹ ਚੀਜ਼ ਹੋਈ ਤੇ ਉਹਨਾਂ ਨੇ ਮੈਨੂੰ ਮੇਰੀ ਵੀਡੀਓ ਦਿਖਾਈ। ਵੀਡੀਓ ਦਿਖਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੇ ਤੂੰ ਇੱਥੋਂ ਬਾਹਰ ਗਈ ਜਾਂ ਕਦਮ ਬਾਹਰ ਰੱਖਿਆ ਤੇ ਇਹ ਵੀਡੀਓ ਜਾਂ ਤਾਂ ਆਪਾਂ ਤੇਰੇ ਘਰੇ ਦਿਖਾ ਦਾਂਗੇ, ਘਰੇ ਨਹੀਂ ਤਾਂ ਸੋਸ਼ਲ ਮੀਡੀਆ ਦੇ ਉੱਤੇ ਮੈਂ ਵਾਇਰਲ ਕਰ ਦਾਂਗਾ। ਜਦੋਂ ਇਹ ਚੀਜ਼ ਹੋਈ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਸਰ, ਇਹ ਚੀਜ਼ ਠੀਕ ਨਹੀਂ ਆ, ਤੁਸੀਂ ਇਹ ਚੀਜ਼ ਨਾ ਕਰੋ, ਤੁਸੀਂ ਇਹ ਡਿਲੀਟ ਕਰ ਦਿਓ, ਕਿਉਂਕਿ ਮੈਂ ਹਜੇ ਮੇਰੀ ਏਜ ਵੀ ਬਹੁਤ ਘੱਟ ਆ ਤੇ ਮੇਰੀ ਫੈਮਿਲੀ ਆ ਮੇਰੇ ਪਿੱਛੇ, ਉਹ ਸਾਰੇ ਜਣੇ ਰੁੱਲ ਜਾਣਗੇ। ਤੇ ਅੱਗੋਂ ਉਹਨਾਂ ਦਾ ਇੱਕ ਹੀ ਜਵਾਬ ਸੀਗਾ ਕਿ ਨਹੀਂ, ਅਸੀਂ ਜੇ ਤੂੰ ਕੁਛ ਹਰਕਤ ਕੀਤੀ ਤਾਂ ਅਸੀਂ ਤੇਰੀ ਵੀਡੀਓ ਵਗੈਰਾ ਹੈਗੀ ਆ ਜਿਹੜੀ ਆਪਾਂ ਵਾਇਰਲ ਕਰ ਦਾਂਗੇ।
ਇਸ ਤੋਂ ਬਾਅਦ ਕੀ ਪੁਲਿਸ ਨੂੰ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡਾ ਰੇਪ ਹੋਇਆ ਤੇ ਕੰਪਲੇਂਟ ਦਿੱਤੀ ਉਹਦੇ?
ਸਰ, ਮੈਂ ਕੰਪਲੇਂਟ ਕਾਫੀ ਟਾਈਮ ਬਾਅਦ ਦਿੱਤੀ ਆ, ਕਿਉਂਕਿ ਉਹਨਾਂ ਨੇ ਉਸ ਟਾਈਮ ਮੈਨੂੰ ਆਪਦੇ ਘਰ ਹੀ ਰੱਖਿਆ ਹੋਇਆ ਸੀਗਾ। ਆਲਮੋਸਟ ਇਹ ਮਤਲਬ ਇਹ ਹਰਕਤ ਹੋਣ ਤੋਂ ਦੋ ਮਹੀਨੇ ਬਾਅਦ ਉਹਨਾਂ ਦੀ ਵਾਈਫ ਉਹਨਾਂ ਦੇ ਉੱਥੇ ਆਈ ਸੀਗੀ, ਜਿੱਥੇ ਘਰੇ ਰੱਖਿਆ ਸੀ ਉਹਨਾਂ ਨੇ ਮੈਨੂੰ। ਤੇ ਇਹ ਜਿਹੜੀ ਹੈਗੀ ਆ, ਵਾਈਫ ਨਾਲ ਵੀ ਮੈਂ ਗੱਲ ਡਿਸਕਸ ਕੀਤੀ ਸੀ ਤੇ ਇਹਦੀ ਵਾਈਫ ਨੇ ਇੱਕ ਚੀਜ਼ ਕਹੀ ਸੀ, ਕਹਿੰਦੀ ਕਿ ਮੇਰੇ ਹਸਬੰਡ ਦਾ ਜਿਹੜਾ ਹੈਗਾ ਬ੍ਰੇਨ ਦਾ ਆਪਰੇਸ਼ਨ ਹੋ ਚੁੱਕਾ ਹੈ ਤੇ ਜਿਹੜਾ ਮੇਰਾ ਹਸਬੰਡ ਆ, ਇਹਦੀ ਖੁਸ਼ੀ ਦੇ ਵਿੱਚ ਹੀ ਮੇਰੀ ਖੁਸ਼ੀ ਆ, ਵੀ ਜੇ ਇਹਨੂੰ ਕੁਝ ਹੋ ਗਿਆ ਤੇ ਮੈਂ ਤੇ ਮੇਰੇ ਬੱਚੇ ਰੁੱਲ ਜਾਣਗੇ, ਆਪਾਂ ਦੋਨੋਂ ਭੈਣਾਂ ਦੀ ਤਰ੍ਹਾਂ ਇੱਥੇ ਰਵਾਂਗੇ।
ਉਸ ਤੋਂ ਬਾਅਦ ਜਦੋਂ ਪੁਲਿਸ ਕੰਪਲੇਂਟ ਕੀਤੀ ਤਾਂ ਉੱਥੇ ਕੀ ਐਕਸ਼ਨ ਹੋਇਆ?
ਸਰ, ਮੇਰੀ ਕੰਪਲੇਂਟ ਮੈਂ ਐਸਐਸਪੀ ਆਫਿਸ ਲੈ ਕੇ ਗਈ ਸੀ, ਪਰ ਉੱਥੋਂ ਡੀਐਸਪੀ ਸਾਈਬਰ ਦੇ ਵਿੱਚ ਮਾਰਕ ਹੋ ਗਈ ਸੀਗੀ। ਹਰਮੀਤ ਰੀਡਰ ਸੀ ਉੱਥੇ, ਉਹਨਾਂ ਦੇ ਕੋਲ ਮੇਰੀ ਮਾਰਕ ਹੋਈ ਆ। ਉਹਨਾਂ ਦੇ ਕੋਲ ਮੈਂ ਪਹਿਲਾਂ ਤਿੰਨ ਚਾਰ ਵਾਰ ਗਈ ਆ। ਤਿੰਨ ਮਹੀਨੇ ਉਹਨਾਂ ਨੇ ਮੈਨੂੰ ਲਟਕਾ ਕੇ ਰੱਖਿਆ ਕਿ ਤੁਸੀਂ ਕੰਪਰੋ ਕਰ ਲਓ, ਤੁਸੀਂ ਕੰਪਰੋਮਾਈਜ਼ ਕਰ ਲਓ ਸਾਹਮਣੇ ਵਾਲੀ ਪਾਰਟੀ ਨਾਲ, ਤੁਸੀਂ ਕਿਉਂ ਕਰ ਰਹੇ ਹੋ, ਤੁਸੀਂ ਫਿਊਚਰ, ਪਾਪਾ ਨੂੰ ਕਹਿੰਦੇ ਸੀ ਤੁਹਾਡੀ ਕੁੜੀ ਦਾ ਫਿਊਚਰ ਰੁੱਲ ਜਾਏਗਾ, ਇਹ ਉਹ। ਪਰ ਮੈਂ ਕੰਪਰੋਮਾਈਜ਼ ਕਰਨ ਤੋਂ ਸਾਫ਼ ਮਨਾ ਕਰਤਾ ਸੀ। ਜਦੋਂ ਅੱਗੋਂ ਕੰਪਰੋਮਾਈਜ਼ ਤੇ ਪੈਸੇ ਆਉਣ ਲੱਗ ਗਏ ਸੀ, ਘਰ ਘਰਦਿਆਂ ਨੂੰ ਆਫਰਸ ਆਉਣ ਲੱਗ ਗਈ ਸੀ, ਤੇ ਉਸ ਟਾਈਮ ਮੇਰੇ ਫਾਦਰ ਵੀ ਪਿੱਛੇ ਹਟ ਗਏ ਸੀ। ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਤੂੰ ਜਾਂ ਤਾਂ ਸਾਨੂੰ ਤੂੰ ਵੀਹ ਪੱਚੀ ਲੱਖ ਰੁਪਏ ਦੇ ਦੇ, ਅਸੀਂ ਤੇਰੀ ਜੰਮਪਾਲ ਕੀਤੀ, ਅਸੀਂ ਤੇਰੀ ਕੰਪਲੇਂਟ 'ਚ ਤਾਂ ਤੇਰਾ ਸਾਥ ਦੇਵਾਂਗੇ, ਜੇ ਤੂੰ ਨਹੀਂ ਦੇਂਗੇ ਤਾਂ ਅਸੀਂ ਸਾਹਮਣੇ ਵਾਲੀ ਪਾਰਟੀ ਨਾਲ ਰਲ ਜਾਂਗੇ, ਕਿਉਂਕਿ ਉਹ ਸਾਨੂੰ ਪੈਸੇ ਦੇ ਰਹੇ ਨੇ। ਤੇ ਉਹ ਕੰਪਲੇਂਟ ਦੇ ਰਿਗਾਰਡਿੰਗ ਮੈਂ ਦੋ ਤਿੰਨ ਵਾਰ ਉੱਥੇ ਗਈ ਹਾਂ। ਜਦੋਂ ਕੰਪਲੇਂਟ ਪੁੱਛਣ ਵੀ ਗਈ ਹਾਂ ਮੇਰੀ ਕੀ ਹੋਇਆ ਕੀ ਨਹੀਂ, ਉਹਨਾਂ ਨੇ ਕਿਹਾ ਤੁਹਾਡੀ ਕੰਪਲੇਂਟ ਕਲੋਜ਼ ਹੋ ਚੁੱਕੀ ਆ, ਵੀ ਅਸੀਂ ਕੁਝ ਨਹੀਂ ਦੱਸ ਸਕਦੇ, ਤੁਸੀਂ ਆਰਟੀਆਈ ਕਢਵਾ ਲਓ।
ਤੁਹਾਡਾ ਬਿਆਨ ਹੋਇਆ ਸੀ ਕੋਈ ਬਿਆਨ ਵਗੈਰਾ ਹੋਏ ਸੀ ਕੋਈ?
ਸਰ, ਮੈਂ ਕੰਪਲੇਂਟ ਦੇ ਬਿਆਨ ਵੀ ਦੇਣ ਗਈ ਸੀਗੀ ਉੱਥੇ, ਮੈਂ ਐਵੀਡੈਂਸ ਵੀ ਦੋ ਵਾਰ ਦਿੱਤੇ ਨੇ। ਦੋ ਵਾਰ ਐਵੀਡੈਂਸ ਦੇਣ ਤੋਂ ਬਾਵਜੂਦ ਵੀ ਉਹਨਾਂ ਨੇ ਮੈਨੂੰ ਇਹ ਚੀਜ਼ ਕਹੀ ਵੀ ਤੁਸੀਂ ਐਵੀਡੈਂਸ ਲੈ ਕੇ ਆਓ।
ਉਦੋਂ ਕਿਸੇ ਅਧਿਕਾਰੀ ਨੂੰ ਮਿਲੇ ਤੁਸੀਂ?
ਸਰ, ਮੈਂ ਉੱਥੇ ਡੀਐਸਪੀ ਜਿਹੜੇ ਰੁਪਿੰਦਰ ਮੈਮ ਆ, ਉਹਨਾਂ ਨੂੰ ਵੀ ਬਹੁਤ ਵਾਰ, ਦੋ ਵਾਰ ਮਿਲ ਕੇ ਆਈ ਹਾਂ। ਉਹਨਾਂ ਨੇ ਵੀ ਮੈਨੂੰ, ਦੋ ਵਾਰ ਗਈ ਹਾਂ ਮੈਂ, ਦੋ ਵਾਰ ਜਾਣ ਤੋਂ ਬਾਵਜੂਦ ਉਹਨਾਂ ਨੇ ਮੈਨੂੰ ਸਿਰਫ ਇੰਨੀ ਕੁ ਚੀਜ਼ ਕਹੀ ਆ, ਐਵੀਡੈਂਸ ਲੈ ਕੇ ਆਓ। ਮੈਂ ਉਹਨਾਂ ਨੂੰ ਰਿਕਾਰਡਿੰਗਸ, ਚੈਟਸ, ਸਾਰੇ ਪ੍ਰੂਫ ਦੇਣ ਤੋਂ ਬਾਅਦ ਵੀ ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਐਵੀਡੈਂਸ ਲੈ ਕੇ ਆਓ, ਸਾਡੇ ਕੋਲ ਐਵੀਡੈਂਸ ਨਹੀਂ ਆ।
ਉਹਨਾਂ ਨੇ ਕੋਈ ਮੈਡੀਕਲ ਵਗੈਰਾ ਕਰਵਾਇਆ ਤੁਹਾਡਾ ਪਹਿਲਾਂ?
ਨਹੀਂ ਸਰ, ਕੁਝ ਨਹੀਂ ਹੋਇਆ।
ਕੋਈ ਮਤਲਬ ਮੈਡੀਕਲ ਕਾਰਵਾਈ ਕੋਈ ਨਹੀਂ?
ਨਹੀਂ, ਕੋਈ ਕਾਰਵਾਈ ਨਹੀਂ ਹੋਈ।
ਹੁਣ ਇਸ ਤੋਂ ਬਾਅਦ ਕਿੱਧਰ, ਹੁਣ ਤੁਸੀਂ ਕਿੱਥੇ ਅਪਰੋਚ ਕੀਤਾ ਤੇ ਕਿਹਨੂੰ ਕੰਪਲੇਂਟ ਕੀਤੀ ਹੈ?
ਸਰ, ਫਿਲਹਾਲ ਮੈਂ ਆਨਲਾਈਨ ਕੰਪਲੇਂਟਸ ਪਾ ਚੁੱਕੀ ਹਾਂ, ਡੀਐਸਪੀ ਨੂੰ ਪਾ ਚੁੱਕੀ ਹਾਂ, ਡੀਜੀਪੀ ਨੂੰ ਪਾ ਚੁੱਕੀ ਹਾਂ, ਐਸਐਸਪੀ ਨੂੰ ਪਾ ਚੁੱਕੀ ਹਾਂ, ਪਰ ਮੇਰੀ ਕੰਪਲੇਂਟਸ ਦੇ ਉੱਤੇ ਕਿਸੇ ਨੇ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ।
ਹੁਣ ਇਸ ਤੋਂ ਬਾਅਦ ਅਗਲਾ ਫਰਦਰ ਐਕਸ਼ਨ ਕੀ ਹੈ ਜੀ?
ਸਰ, ਮੈਂ ਵਕੀਲ ਸਰ ਨਾਲ ਗੱਲ ਕੀਤੀ ਹੈ ਤੇ ਇਹ ਅੱਗੇ ਹਾਈ ਕੋਰਟ ਦੇ ਵਿੱਚ ਦਾ ਅਪਰੋਚ ਕਰਨਗੇ ਜਾਂ ਕੁਝ ਵੀ, ਮਤਲਬ ਇਨਸਾਫ ਦੇ ਲਈ ਅੱਗੇ ਅਪਰੋਚ ਕਰ ਰਹੇ ਹਾਂ, ਕਿਉਂਕਿ ਮੇਰੀ ਕੰਪਲੇਂਟਸ ਦੇ ਵਿੱਚ ਜਿੱਥੇ ਵੀ ਮੈਂ ਗਈ ਹਾਂ, ਮੇਰੀ ਉੱਥੇ ਕੋਈ ਸੁਣਵਾਈ ਨਹੀਂ ਹੋਈ ਹੈਗੀ। ਉਹਨਾਂ ਨੇ ਸਿਰਫ ਇੰਨੀ ਚੀਜ਼ ਕਹੀ ਆ ਕਿ ਤੁਹਾਡੀ ਕੰਪਲੇਂਟਸ ਕਲੋਜ਼ ਹੋ ਚੁੱਕੀਆਂ ਹੈ।
ਤੁਹਾਡੇ ਵੱਲੋਂ ਕਿਸ ਤਰੀਕੇ ਦੀ ਫਰਦਰ ਪ੍ਰੋਸੀਡਿੰਗ ਕੀਤੀ ਜਾ ਰਹੀ ਹੈ ਤੇ ਕਿਵੇਂ ਤੁਹਾਡੇ ਸੰਪਰਕ ਰੇਪ ਵਿਕਟਮ ਆਏ ਤੇ ਕਿਵੇਂ ਹੁਣ ਅਗਲੀ ਫਰਦਰ ਕੀ ਹੈਗੀ ਹੈ ਤੁਹਾਡੀ ਕਾਰਵਾਈ?
ਦੇਖੋ, ਮੇਰੇ ਸ- ਪਹਿਲਾਂ ਤੁਹਾਡੇ ਸਾਰੇ ਮੀਡੀਆ ਪਰਸਨਸ ਦਾ ਮੈਂ thanks ਕਰਦਾ। ਮੇਰੇ ਸੰਪਰਕ 'ਚ ਇਦਾਂ ਆਏ ਨੇ ਵੀ ਮੈਂ ਅ, ਹਮੇਸ਼ਾ ਤੋਂ ਹੀ ਕ੍ਰਾਈਮ ਅਗੇਂਸਟ ਵੂਮਨ ਦੇ ਖਿਲਾਫ ਚੱਲਿਆ ਤੇ ਮੈਂ ਆਨਲਾਈਨ ਵੀ, ਸੋਸ਼ਲੀ ਵੀ ਐਕਟਿਵ ਰਹਿੰਦਾ, ਤਾਂ ਇਹਨਾਂ ਨੇ ਮੈਨੂੰ ਕੰਟੈਕਟ ਕੀਤਾ। ਤਾਂ ਉਸ ਕੰਟੈਕਟ ਤੋਂ ਬਾਅਦ ਜਦੋਂ ਮੈਂ ਇਹਨਾਂ ਦੀ ਇੱਕ ਸਟੋਰੀ ਸੁਣੀ, ਇੱਕ ਨਾਰਕੋਟਿਕ ਸਬਸਟੈਂਸ ਮਿਲਾ ਕੇ ਜੂਸ ਦੇ ਵਿੱਚ, ਕਿਉਂਕਿ ਜੇ ਅਲਕੋਹਲ ਹੁੰਦਾ ਉਹਦੇ ਵਿੱਚ, ਕਿਉਂਕਿ ਅ, ਪੀੜਿਤਾ ਦਾ ਕਹਿਣਾ ਹੈ, ਗੁੜੀਆ ਦਾ ਇਹ ਕਹਿਣਾ ਹੈ ਵੀ ਮੈਨੂੰ ਅਲਕੋਹਲ ਦਾ ਟੇਸਟ ਜਾਂ ਕੁਝ ਇਹਦੇ ਵਿੱਚ ਅਨਨੈਚੁਰਲ ਨਹੀਂ ਲੱਗਿਆ ਜੂਸ ਦੇ ਵਿੱਚ। ਤਾਂ ਅਸੀਂ ਇਸ ਤਰ੍ਹਾਂ ਇ- ਇ- ਇਸ ਫੈਕਟ ਤੋਂ ਮੈਂ ਇਹ ਜੱਜਮੈਂਟ ਲਾਈ ਹੈ ਵੀ ਨਾਰਕੋਟਿਕ ਸਬਸਟੈਂਸ ਹੋਣਾ ਵੀ ਇਵੇਂ ਦਸ ਮਿੰਟ ਬਾਅਦ ਹੀ ਇਹ ਅਨਕੌਂਸ਼ੀਅਸ ਹੋ ਗਈ। ਅਨਕੌਂਸ਼ੀਅਸ ਤੋਂ ਬਾਅਦ ਜਦੋਂ ਇਹ ਸਵੇਰੇ ਉੱਠੀ ਹੈ, ਉੱਠਣ ਤੋਂ ਬਾਅਦ ਹੀ ਇਹ ਅ, ਇਹਨੇ ਆਪਣੇ ਆਪ ਨੂੰ ਉਸ ਅਵਸਥਾ 'ਚ ਪਾਇਆ। ਤਾਂ ਜਿਹੜਾ ਇਹ ਐਕਸਪਲੇਨ ਵੀ ਨਹੀਂ, ਟਰਾਮਾਟਾਈਜ਼ਡ ਹੈ ਲੜਕੀ, ਪਿਛਲੇ ਦੋ ਉੱਨੀ ਸਾਲ ਤੋਂ ਦੀ ਉਮਰ ਤੋਂ ਹੀ ਇਹਦੇ ਨਾਲ ਐਕਸਪਲੋਇਟੇਸ਼ਨ ਸ਼ੁਰੂ ਹੋ ਗਈ। ਅੱਜ ਇੱਕੀ ਸਾਲ ਦੀ ਹੈ। ਇੱਕੀ ਸਾਲ ਦੀ ਉਮਰ ਕੀ ਹੁੰਦੀ ਹੈ? ਕੁਝ ਨਹੀਂ ਹੁੰਦੀ। ਪਹਿਲਾਂ ਵੀ ਇਹਨੇ ਜਿਹੜੀ ਕੰਪਲੇਂਟਸ ਦਿੱਤੀ ਸੀ ਅਗਸਤ ਦੇ ਮਹੀਨੇ ਦੇ ਵਿੱਚ, ਉਹ ਬਿਨਾਂ ਇਹਨਾਂ ਇਹਦੀ ਕੰਸੈਂਟ ਤੋਂ, ਬਿਨਾਂ ਇੱਕ ਵਿਕਟਮ ਦੀ ਕੰਸੈਂਟ ਤੋਂ ਕਲੋਜ਼ ਕਿਵੇਂ ਹੋ ਗਈ, ਸਭ ਤੋਂ ਵੱਡਾ ਸਵਾਲ। ਤੇ ਜਦੋਂ ਇਹਨੇ ਉਹ ਜਾ ਕੇ ਪੁੱਛਿਆ ਵੀ ਮ- ਕੀ ਮੇਰੀ ਕੰਪਲੇਂਟ ਤੇ ਕੀ ਕਾਰਵਾਈ ਹੋਈ ਹੈ, ਪ੍ਰਸ਼ਾਸਨ ਤੋਂ ਪੁੱਛਿਆ, ਤਾਂ ਪ੍ਰਸ਼ਾਸਨ ਨੇ ਇਹਨੂੰ ਜਵਾਬ ਦਿੱਤਾ ਵੀ ਤੁਸੀਂ ਆਰਟੀਆਈ ਪਾ ਲਓ। ਮਤਲਬ ਕੋਈ ਦੀਵਾਨੀ ਕੰਪਲੇਂਟ ਸੀਗੀ, ਕੋਈ ਸਿਵਲ ਮੈਟਰ ਸੀਗਾ, ਕੋਈ ਪੈਸਿਆਂ ਦਾ ਲੈਣ ਦੇਣ ਸੀਗਾ ਵੀ ਜਿਹੜਾ ਆਰਟੀਆਈ ਪਾ ਕੇ ਕੋਰਟ 'ਚ ਜਾਏ ਰਿਕਵਰੀ ਸੂਟ ਪਾਣ। ਤਾਂ ਹੁਣ ਜਿਹੜਾ ਸਾਡਾ ਪ੍ਰਾਈਮਾ ਫੇਸੀਆ ਜਿਹੜਾ ਸਾਡਾ ਕ- ਕਹਿੰਦਾ ਐਵੀਡੈਂਸ ਵੀ ਹੁ- ਹੁਣ ਅਸੀਂ ਕੰਪਲੇਂਟਸ ਪਾਤੀਆਂ ਨੇ ਡੀਜੀ ਸਾਹਿਬ ਨੂੰ ਵੀ, ਅਸੀਂ ਮਾਨਯੋਗ ਡੀਜੀ ਸਾਹਿਬ ਨੂੰ ਵੀ ਰਿਕੁਐਸਟ ਕਰਤੀ, ਅਸੀਂ ਐਸਐਸਪੀ ਮਾਨਯੋਗ ਸਾਹਿਬ ਦੇ ਵੀ ਅੱਗੇ ਵੀ ਅਰਜੀ ਲਾਈ ਹੈ ਵੀ ਐਟਲੀਸਟ ਜਾਂ ਤਾਂ ਪੁਰਾਣੀ ਕੰਪਲੇਂਟ ਰੀਓਪਨ ਕਰਾਈ ਜਾਏ ਤਾਂ ਉਹ ਵੈਰੀਫਾਈ ਕੀਤੀ ਜਾਏ। ਪਹਿਲਾਂ ਤਾਂ ਜਿਹੜੇ ਦੋਸ਼ੀ ਨੇ, ਜਿਨ ਥੱਲੜੇ ਅਫਸਰਾਂ ਨੇ ਉਹ ਕੰਪਲੇਂਟ ਕਲੋਜ਼ ਕੀਤੀ ਹੈ, ਉਹਨਾਂ ਨੂੰ ਅਹ, ਸਜ਼ਾ ਦਿੱਤੀ ਜਾਏ ਵੀ ਉਹ ਉਹਨਾਂ ਨੇ ਕਿਵੇਂ ਕਲੋਜ਼ ਕਰਤੀ। ਤੇ ਹੁਣ ਜਿਹੜੀ ਕਰੰਟ ਅਸੀਂ ਉਸ ਕੰਪਲੇਂਟ 'ਚ ਵੀ ਮੈਂਸ਼ਨ ਕਰਤੀ ਇਹ ਗੱਲ, ਤੇ ਉਹਦੇ ਉੱਤੇ ਕਰੰਟ ਇਨਵੈਸਟੀਗੇਸ਼ਨ ਸ਼ੁਰੂ ਕਰਕੇ ਕੁੜੀ ਦੇ ਬਿਆਨ ਲੈ ਕੇ ਇਹਨੂੰ ਪ੍ਰੋਟੈਕਟ ਕੀਤਾ ਜਾਏ, ਕਿਉਂਕਿ ਇਹਦੇ ਵਿੱਚੋਂ ਇੱਕ ਮੁਜਰਿਮ, ਜਿਹੜੀ ਇੱਕ ਕੜੀ ਸਭ ਤੋਂ ਮੇਨ ਹੈ, ਪ੍ਰੇਮ ਸਾਗਰ। ਪ੍ਰੇਮ ਸਾਗਰ, ਕਿਉਂਕਿ ਅ, ਵਿਕਾਸ ਸੰਧੂ ਨੇ ਉਸ ਤੋਂ ਬਾਅਦ ਪ੍ਰੇਮ ਸਾਗਰ ਨੂੰ ਆਫਰ ਕਰਤੀ ਕੁੜੀ। ਇਹ ਤਾਂ ਇੱਕ ਇੱਕ ਕਿਸਮ ਤੋਂ ਇੱਕ ਟ੍ਰੇਲ ਚਲਾ ਰਹੇ ਸੀ। ਕਿਉਂ? ਪ੍ਰੇਮ ਸਾਗਰ ਦਾ ਕਹਿਣਾ ਸੀ ਵੀ ਉਹ ਬੰਦਾ ਜਿਹੜਾ ਹੈਗਾ, ਉਹਨੇ ਮੈਨੂੰ ਫੰਡਿੰਗ ਦਿੱਤੀ ਹੈ ਇਮੀਗ੍ਰੇਸ਼ਨ ਆਫਿਸ ਦੇ ਨੂੰ ਚਲਾਉਣ ਲਈ, ਤਾਂ ਤੂੰ ਹੁਣ ਉਹਦੇ ਕੋਲ ਵੀ ਜਾ। ਤਾਂ ਪ੍ਰੇਮ ਸਾਗਰ ਬੈਠੇ ਦੁਬਈ, ਤਾਂ ਉਹ ਇਸ ਟਾਈਮ ਅੱਛੇ ਗੈਂਗਸਟਰਾਂ ਦੇ ਟੱਚ 'ਚ ਹੈ ਔਰ ਅੱਛੀ ਖਾਸੀ ਧਮਕੀਆਂ ਵੀ ਦਵਾ ਚੁੱਕਿਆ ਹੈ। ਤੇ ਉਸ ਤੋਂ ਪਹਿਲਾਂ ਵੀ ਇਹਨੂੰ ਕੁੜੀ ਨੂੰ ਬਹੁਤ ਧਮਕੀਆਂ, ਥ੍ਰੈਟ ਵੀ ਆ ਚੁੱਕੀਆਂ ਨੇ, ਆਫਰਸ ਵੀ ਆ ਚੁੱਕੀਆਂ ਨੇ, ਤੇ ਉਸ ਆਫਰ ਦੇ ਸ਼ਿਕੰਜੇ ਵਿੱਚ ਇਹਦੇ ਖੁਦ ਦੇ ਸਗੇ ਫਾਦਰ ਫਸ ਚੁੱਕੇ ਨੇ। ਪਰ ਕੁੜੀ ਜਿਹੜੀ ਹੈ ਉਹ ਇਨਸਾਫ ਦੀ ਭਾਲ ਕਰ ਰਹੀ ਹੈ ਅੱਜ ਵੀ। ਤੇ ਇੱਕੀ ਸਾਲ ਦੀ ਕੁੜੀ ਨੂੰ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਕਿ ਸਾਨੂੰ ਸਮਾਜ ਨੂੰ ਵੀ ਮਿਲ ਕੇ ਇਹਨੂੰ ਇਨਸਾਫ ਦਿਵਾਉਣਾ ਚਾਹੀਦਾ, ਇਹਦੇ ਨਾਲ ਗਲਤ ਹੋਇਆ ਹੈ। ਤੇ ਹੁਣ ਜਿਹੜਾ ਸਾਡਾ ਅਹ, ਜਿਹੜਾ ਅੱਗੇ ਸਾਡੀ ਲਾਈਨ ਆਫ ਐਕਸ਼ਨ ਹੈ, ਉਹ ਇਹੀ ਹੈ ਵੀ ਅਸੀਂ ਜੇ ਪ੍ਰਸ਼ਾਸਨ ਦੇ ਉੱਤੇ ਡਿਪੈਂਡ ਨੇ, ਜੇ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ, ਅਸੀਂ ਕੋਰਟ ਮੂਵ ਕਰਾਂਗੇ।
ਹੁਣ ਅਗਰ ਮਤਲਬ ਪਹਿਲਾਂ ਜਿਹੜੀ ਪ੍ਰੋਸੀਡਿੰਗ ਤੁਹਾਡੇ ਵੱਲੋਂ ਕੀਤੀਆਂ ਗਈਆਂ ਸੀ, ਲੜਕੀ ਵੱਲੋਂ ਉਹਦੇ ਕੀਤੀ ਗਈ ਸੀ, ਤਾਂ ਆਰਟੀਆਈ ਕਿਹੜੇ ਅਫਸਰ ਨੇ ਮੰਗੀ ਤੁਹਾਡੇ ਕੋਲ ਕਿ ਆਰਟੀਆਈ ਲੱਗੀ?
ਆਰਟੀਆਈ ਜਿਹੜੀ ਹੁਣ ਅ- ਜਦ ਇਹਨਾਂ ਨੇ ਕੰਪਲੇਂਟ ਜਿਹੜੀ ਜਦੋਂ ਇਹਨਾਂ ਦੀ ਕਲੋਜ਼ ਹੋ ਗਈ, ਜਦੋਂ ਇਹ ਉਸ ਅਫਸਰ ਕੋਲ ਗਏ ਦੁਬਾਰਾ, ਜਿਹੜਾ ਵੀ ਕੰਸਰਨਡ ਅਫਸਰ ਉਸ ਟਾਈਮ ਸੀਗਾ ਸੀਟ ਤੇ, ਉਹਨਾਂ ਨੇ ਇਹਨਾਂ ਨੇ ਪੁੱਛਿਆ ਵੀ ਤੁਹਾਡੀ ਕੰਪਲੇਂਟ ਕਲੋਜ਼ ਹੋ ਚੁੱਕੀ ਹੈ, ਤੁਸੀਂ ਆਰਟੀਆਈ ਪਾ ਕੇ ਉਹਦਾ ਕਢਾ ਲਓ ਵੀ ਕੀ ਬਣਿਆ। ਇਹਨੇ ਪੁੱਛਿਆ ਵੀ ਮੇਰਾ ਕੀ ਬਣਿਆ ਕੰਪਲੇਂਟ 'ਚ, ਤੁਸੀਂ ਕਲੋਜ਼ ਕਿਉਂ ਕਰਤੀ? ਮੈਂ ਤਾਂ ਸਟੇਟਮੈਂਟ ਦੇ ਕੇ ਗਈ ਸੀ ਵੀ ਜਿਹੜੇ ਮੇਰੇ ਬਿਆਨ ਨੇ, ਉਹ ਮੇਰੀ ਕੰਪਲੇਂਟ ਹੀ ਮੇਰੇ ਬਿਆਨ ਨੇ। ਤਾਂ ਜਦੋਂ ਮੈਂ ਕਿਤੇ ਲਿਖ ਕੇ ਹੀ ਨਹੀਂ ਦਿੱਤਾ ਵੀ ਹਾਂ, ਮੈਂ ਸੈਟੀਸਫਾਈਡ ਹਾਂ ਪੁਲਿਸ ਦੀ ਕਾਰਵਾਈ ਤੋਂ, ਪੁਲਿਸ ਦੀ ਪ੍ਰੋਸੀਡਿੰਗ ਤੋਂ, ਤਾਂ ਜਦੋਂ ਮੈਂ ਕਿਤੇ ਲਿਖ ਕੇ ਨਹੀਂ ਦਿੱਤਾ, ਮੇਰੇ ਕਿਤੇ ਸਾਈਨ ਨਹੀਂ ਹੈ, ਤਾਂ ਉਹ ਪੁਲਿਸ ਨੇ ਆਪੇ ਹੀ ਕੰਪਲੇਂਟ ਕਿਵੇਂ ਕਲੋਜ਼ ਕਰਤੀ? ਤਾਂ ਮੈਂ ਤਾਂ ਹੈਰਾਨ ਆ ਵੀ ਇੱਕ ਕੁੜੀ ਪ੍ਰੂਫ ਦੇ ਰਹੀ ਹੈ, ਚੈਟਿੰਗਸ ਦੇ ਰਹੀ ਹੈ, ਰਿਕਾਰਡਿੰਗਸ ਦੇ ਰਹੀ ਹੈ। ਮੈਂ ਤੁਹਾਨੂੰ ਇੱਕ ਰਿਕਾਰਡਿੰਗ ਔਨ ਰਿਕਾਰਡ ਇੱਥੇ ਰੱਖਣਾ ਚਾਹਾਂਗਾ, ਜਿਹੜਾ ਮੁੰਡਾ ਉਹ ਸ਼ਰੇਆਮ ਕਹਿ ਰਿਹਾ ਹੈ ਵੀ ਅ, ਤੂੰ ਬਚ ਲੈ ਜਿੱਥੋਂ ਤੱਕ ਬਚਦਾ ਹੈ, ਜਿੰਨਾ ਮਸ਼ਹੂਰ ਮੈਂ ਪੈਂਤੀ ਲੱਖ ਵਾਲੀ ਨੂੰ ਕੀਤਾ, ਉਨਾ ਮਸ਼ਹੂਰ ਮੈਂ ਤੈਨੂੰ ਕਰੂੰਗਾ। ਸੁਣੋ।
तेरे को इतना फेमस कर दूंगा ना, जितने में पैंतीस लाख वाली नहीं होगी जितनी तू हो जाएगी। तू देखते तो जा, होता है क्या। तूने अगर वो करी है ना, मैं भी पता नहीं क्या क्या करूंगा।
प्यार में कहता सब जायज है, तेरे को इतना मशहूर कर दूंगा इतना पैंतीस लाख वाले ने करा होना।
ਸਰ, ਇਹਦੇ 'ਚ ਫਰਦਰ ਜਿਹੜਾ ਲੀਗਲ ਐਕਟ, ਮਤਲਬ ਅਹ, ਕਾਨੂੰਨੀ ਨੁਕਤੇ ਜਿਹੜੇ ਕਰਨੇ ਚਾਹੀਦੇ ਸੀ, ਪਹਿਲਾਂ ਨਹੀਂ ਕੀਤੇ ਗਏ, ਜਿਵੇਂ ਕਿ ਮੈਡੀਕਲ ਕਰਾਉਣਾ, ਸਾਰੇ ਮੈਡੀਕਲ ਮਤਲਬ ਜਾਂਚ ਜਿਵੇਂ ਵੀ ਹੁੰਦੀ, ਸਾਰਾ ਕੁਝ ਹੁੰਦਾ ਤੇ ਐਫ ਆਈ ਆਰ ਪਹਿਲ ਦੇ ਆਧਾਰ ਤੇ ਐਫ ਆਈ ਆਰ, ਫਿਰ ਮੈਡੀਕਲ, ਉਸ ਤੋਂ ਬਾਅਦ ਬਿਆਨ ਵਗੈਰਾ ਦਰਜ ਹੁੰਦੇ ਨੇ, ਲੇਕਿਨ ਇਹ ਕੋਈ ਵੀ ਪ੍ਰੋਸੀਜਰ ਫੋਲੋ ਨਹੀਂ ਕੀਤਾ ਗਿਆ। ਤੇ ਹੁਣ ਆਪਾਂ ਕਿਸ ਤਰੀਕੇ ਨਾਲ ਪ੍ਰੂਵ ਕਰਾਂਗੇ ਕਿ ਇਹ ਰੇਪ ਵਿਕਟਮ ਹੈ ਜਾਂ ਰੇਪ ਹੋਇਆ?
ਦੇਖੋ ਜੀ, ਰੇਪ ਵਿਕਟਮ ਨੂੰ ਇਟਸੈਲਫ ਪ੍ਰੂਵ ਕਰਨ ਲਈ ਕੋਈ ਚੀਜ਼ ਨਹੀਂ ਚਾਹੀਦੀ at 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 according to law, ਠੀਕ ਹੈ? ਉਹਦਾ ਮੈਡੀਕਲ, ਇਹ ਤਾਂ ਪੁਲਿਸ ਦੀ ਦੇਖੋ ਨੈਗਲੀਜੈਂਸ ਕਿੰਨੀ ਹੈ। ਜਦੋਂ ਅੱਜ ਤੋਂ ਛੇ ਮਹੀਨੇ ਪਹਿਲਾਂ ਕੁੜੀ ਪੁਲਿਸ ਕੋਲ ਗਈ ਸੀ, ਇੱਕ ਰੇਪ ਦੀ ਇੱਕ it is very serious offence, it is very grievous offence, ਤੇ ਜਿਹੜੀ ਇਹਦੀ ਸਟੋਰੀ ਨਰੇਟ ਕਰ ਰਹੀ ਹੈ ਉਹਦੀ ਵਾਈਫ, ਤੇ ਕਿੰਨੀ ਕੁ ਚੀਜ਼ਾਂ ਸੀਗੀਆਂ ਜਿਹੜੀ ਕਬਜ਼ੇ 'ਚ ਲੈਣੀ ਚਾਹੀਦੀ ਸੀ ਪੁਲਿਸ ਨੂੰ ਮੌਕੇ ਤੇ। At least zero F I R ਤਾਂ ਕਰ ਸਕਦੀ ਸੀ ਪੁਲਿਸ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਦੇ ਰਹਿੰਦੇ ਤੁਸੀਂ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਦੇ ਰਹਿੰਦੇ, ਉਸ ਤੋਂ ਬਾਅਦ ਵੀ ਕਈ ਚੀਜ਼ਾਂ ਪੋਸੀਬਲੀ ਹੁੰਦੀ ਨੇ। ਤੁਸੀਂ ਕੁੜੀ ਦੀ ਇੱਕ ਸੌ ਇਕਾਹਠ ਚੌਂਹਠ ਦੇ ਬਿਆਨ ਕਰਾਉਂਦੇ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਕੇ ਮੁਜਰਿਮ ਅਰੈਸਟ ਕਰ ਲੈਂਦੇ। ਜੇ ਤੁਹਾਨੂੰ ਲੱਗਦਾ ਜੇ ਤੁਹਾਨੂੰ ਲੱਗਦਾ ਤੁਸੀਂ ਵੈਰੀਫਾਈ ਇਹੀ ਕਰਨਾ ਸੀ ਨਾ ਵੀ ਕੁੜੀ ਸੱਚ ਕਹਿ ਰਹੀ ਹੈ ਜਾਂ ਝੂਠ ਕਹਿ ਰਹੀ ਹੈ, ਤੁਸੀਂ ਬਾਅਦ ਚ ਵੈਰੀਫਾਈ ਕਰ ਲੈਂਦੇ। ਉਸ ਤੋਂ ਬਾਅਦ ਉਹਦੇ ਘਰ 'ਚ ਕਿੰਨੀ ਚੀਜ਼ਾਂ ਸੀਗੀਆਂ, ਪੁਰਾਣੀਆਂ ਚਾਦਰਾਂ, ਕਲੋਥਸ, ਕਿੰਨੀਆਂ ਚੀਜ਼ਾਂ ਉੱਥੇ ਰਹੀ ਹੈ ਇੱਕ ਡੇਢ ਸਾਲ, ਕਿੰਨੀ ਉੱਥੇ ਚੀਜ਼ਾਂ ਸੀਗੀ, ਐਵੀਡੈਂਸ ਸੀਗੇ, ਸਾਰੇ ਤੁਸੀਂ ਮਿਸ ਕਰਤੇ।
ਅਬੋਰਸ਼ਨ।
ਅਬੋਰਸ਼ਨ ਦੀ ਸਭ ਤੋਂ ਵੱਡੀ ਜਿਹੜੀ ਇੱਥੇ ਗੱਲ ਆ ਰਹੀ ਹੈ, ਉਹਦੀ ਜਿਹੜੀ ਵਾਈਫ ਹੈ, ਉਹ ਖੁਦ ਬੇਸਿਕਲੀ ਸ਼ਾਇਦ ਪਤਾ ਨਹੀਂ ਕਿਸ ਚੀਜ਼ ਦੀ ਡਾਕਟਰ ਹੈ, ਉਹਨੇ ਆਯੁਰਵੈਦਿਕ ਦਵਾਈਆਂ ਦੇ ਦੇ ਕੇ ਇਹਦਾ ਅਬੋਰਸ਼ਨ ਕਰਾਇਆ। ਤੇ ਕਿ- ਕਿੰਨੀ ਕੁ ਚੀਜ਼ਾਂ ਇੱਥੇ ਮਿਸ ਹੋਈਆਂ ਨੇ, ਕਿੰਨੀ ਕੁ ਚੀਜ਼ਾਂ ਉਸ ਉਸ ਅਗਰ ਅੱਜ ਤੋਂ ਛੇ ਮਹੀਨੇ ਪਹਿਲਾਂ ਜੇ ਟੈਸਟ ਹੁੰਦਾ ਮੈਡੀਕਲੀ, ਤਾਂ ਇਹ ਮੈਡੀਕਲੀ ਅਨਫਿਟ ਆਂਦੀ, ਕਿਉਂਕਿ ਅਬੋਰਸ਼ਨ ਦਾ ਵੀ ਅਬੋਰਸ਼ਨ ਤੋਂ ਬਾਅਦ ਵੀ ਤਿੰਨ ਤੋਂ ਚਾਰ ਮਹੀਨੇ ਤੱਕ ਕੁੜੀ ਦੇ ਜਿਹੜੇ ਹਾਈ ਆਪਣਾ ਹਾਈਨਾ ਸਾਡਾ ਹਾਈ ਉਹਦਾ ਉਹਦੇ ਵਿੱਚ ਆ ਜਾਂਦਾ ਵੀ ਇੰਟੈਕਟ ਹੈ ਚੀਜ਼। ਤਾਂ ਉਹ ਸਾਰੀ ਤੁਸੀਂ ਪੁਲਿਸ ਨੇ ਤੇਰਾ ਇਹ ਤਾਂ ਫਿਰ ਇੰਟੈਂਸ਼ਨਲੀ ਪੁਲਿਸ ਨੇ ਉਹਨਾਂ ਦੀ ਹੈਲਪ ਹੀ ਕਰਤੀ।
ਕਿਵੇਂ ਉਮੀਦ ਕਰ ਰਹੇ ਵੀ ਹੁਣ ਫਰਦਰ ਇਨਕੁਆਇਰੀ ਸਹੀ ਹੋਏਗੀ ਤੁਹਾਡੀ?
ਬਿਲਕੁਲ, ਕਿਉਂ ਦੇਖੋ ਜੀ, ਅਸੀਂ ਸਾਨੂੰ ਆਪਣੇ ਐਸਐਸਪੀ ਸਾਹਿਬ ਕੋਲ ਪੂਰਾ ਵਿਸ਼ਵਾਸ ਹੈ ਉੱਤੇ। ਇਹ ਥੱਲੜੇ ਵਾਲੇ ਜਿਹੜੇ ਅਫਸਰ ਨੇ, ਉਹਨਾਂ ਨੇ ਸਾਰਾ ਸਾਡਾ ਜਿਹੜਾ ਅਹ ਸਾਨੂੰ ਇੱਕ ਕਿਸਮ ਤੋਂ ਇਹਦਾ ਡਿਸਟਰੋਏ ਕਰਤੀ ਸਾਰੀ ਇਨਵੈਸਟੀਗੇਸ਼ਨ।
ਹੁਣ ਤੁਸੀਂ ਜੀਓ ਲੈਵਲ ਦੇ ਆਫੀਸਰ ਤੋਂ ਇਨਕੁਆਇਰੀ ਦੀ ਮੰਗ ਕਰ ਰਹੇ ਹੋ। ਪਹਿਲਾਂ ਵੀ ਡੀਐਸਪੀ ਲੈਵਲ ਤੇ ਇਨਕੁਆਇਰੀ, ਜੀਓ, ਡੀਐਸ, ਡੀਐਸਪੀ ਇੱਕ ਜੀਓ ਰੈਂਕ ਹੈ ਤੇ ਉਹ ਪਹਿਲਾਂ ਵੀ ਜੀਓ ਰੈਂਕ ਨਹੀਂ ਕਰਤੀ ਇਨਕੁਆਇਰੀ?
ਅਸੀਂ ਅਸੀਂ ਹੁਣ ਇੱਕ ਗਜ਼ਟਿਡ ਅਫਸਰ ਤੋਂ, ਅਸ ਜੀਓ ਅਫਸਰ, ਉੱਤੇ ਵਿੱਚ ਐਸਐਸਪੀ ਸਾਹਿਬ, ਐਸਪੀ ਸਾਹਿਬ ਵੀ ਆਉਂਦੇ ਨੇ, ਐਸਪੀਡੀ ਸਾਹਿਬ ਵੀ ਆਉਂਦੇ ਨੇ, ਐਸਪੀ ਕ੍ਰਾਈਮ ਸਾਹਿਬ ਵੀ ਆਉਂਦੇ ਨੇ, ਔਰ ਵੀ ਅਸੀਂ ਇੱਕ ਅਸੀਂ ਚਾਹ ਰਹੇ ਨੇ ਵੀ ਇੱਕ ਕੋਈ ਇਮਾਨਦਾਰ ਅਫਸਰ ਸਰ ਅਪਾਇੰਟ ਕਰ ਦੇਣ, ਉਹ ਸਾ ਚਾਹੇ ਡੀਜੀਪੀ ਸਾਹਿਬ ਕਰ ਦੇਣ, ਚਾਹੇ ਐਸਐਸਪੀ ਸਾਹਿਬ ਕਰ ਦੇਣ। ਸਾਡੀ ਇੱਕ ਇੱਕ ਇਹੀ ਹੈ ਵੀ ਤੁਸੀਂ ਪ੍ਰੋਪਰ ਇਨਵੈਸਟੀਗੇਟ ਕਰੋ, ਸਾਡੇ ਤੋਂ ਜੋ ਤੁਹਾਨੂੰ ਚਾਹੀਦਾ ਅਸੀਂ ਪ੍ਰੋਵਾਈਡ ਕਰਾਵਾਂਗੇ। ਜੋ ਤੁਹਾਨੂੰ ਜਿਹੜਾ ਪ੍ਰੂਫ ਤੁਸੀਂ ਕਹੋਗੇ, ਇੱਕ ਧਮਕੀ ਦਾ ਪ੍ਰੂਫ ਅਸੀਂ ਦੇਵਾਂਗੇ, ਰਹਿਣ ਦਾ ਪ੍ਰੂਫ ਅਸੀਂ ਦੇਵਾਂਗੇ। ਤੁਸੀਂ ਕਹਿ ਰਹੇ ਲੋਕੇਸ਼ਨ, ਸਰ ਜਦੋਂ ਕੁੜੀ ਮੌਬ ਤੋਂ ਨਿਕਲੀ ਹੈ, ਅੱਜ ਕੱਲ ਇੰਨੀ ਇੰਟੈਕਟ ਟੈਕਨੋਲੋਜੀ ਹੈ, ਮੌਬ ਤੋਂ ਨਿਕਲਦੇ ਤੋਂ ਬਾਅਦ ਵੀ ਸਵੇਰੇ ਦੀ ਲੋਕੇਸ਼ਨ ਹੀ ਚੱਕ ਲਓ, ਉਹ ਤੋਂ ਹੀ ਪ੍ਰੂਫ ਹੋ ਜਾਣਾ ਵੀ ਕੁੜੀ ਉਹਦੇ ਨਾਲ ਸੀਗੀ। ਅਸੀਂ ਇਹੀ ਪ੍ਰੂਫ ਕਰਨਾ, ਨਾਲ ਸੀਗੀ ਨਹੀਂ ਸੀਗੀ, ਉਹ ਤੋਂ ਹੀ ਪ੍ਰੂਫ ਹੋ ਜਾਣਾ, ਲੋਕੇਸ਼ਨ ਆ ਗਈ। ਤੇ ਕੁੜੀ ਨੇ ਜਿਹੜੀ ਸਟੋਰੀ ਦੱਸੀ ਹੈ, ਉਹ ਤਾਂ ਬਾਅਦ ਦਾ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ। Zero F I R must be registered on the spot. Crime against women ਹੈ ਜੀ, ਸੁਪਰੀਮ ਕੋਰਟ ਦੀ ਗਾਈਡਲਾਈਨ ਨਹੀਂ ਤੁਸੀਂ ਫੋਲੋ ਕਰਦੇ।
ਜੇਕਰ ਹੁਣ ਨਹੀਂ ਹੁੰਦੀ ਸੁਣਵਾਈ ਤੇ ਹੁਣ ਆਪਾਂ ਹਾਈ ਕੋਰਟ ਮੂਵ ਕਰ
ਮੈਂ high court sir definitely move ਕਰਾਂਗਾ, ਵਿਦ ਇਨ ਵੀਕ ਮੂਵ ਕਰਾਂਗਾ। ਮੈਂ ਜ਼ਿਆਦਾ ਟਾਈਮ ਨਹੀਂ ਲਾਣਾ ਇਹਦੇ ਵਿੱਚ। ਕੁੜੀ ਦੀ ਜ਼ਾ- ਜਾਨ ਦਾ ਵੀ ਸਾਨੂੰ ਫਿਕਰ ਹੈ, ਕਿਉਂਕਿ ਕ- ਉਹ ਪਹਿਲਾਂ ਵੀ ਪੈਸੇ ਦੇ ਕੇ ਕੰਪਲੇਂਟ ਕਲੋਜ਼ ਕਰਾ ਚੁੱਕੇ ਨੇ, ਤਾਂ ਉਹਨਾਂ ਕੋਲ ਉਹ ਪੈਸੇ ਹੈ। ਇਹਦੇ ਨਾਮ ਤੋਂ ਜੀ ਡੇਢ ਕਰੋੜ ਦੀ ਠੱਗੀ ਮਾਰ ਕੇ, ਇਹਨੂੰ ਬਲੈਕਮੇਲ ਕਰਕੇ, ਲਾਇਸੈਂਸ ਬਣਵਾ ਕੇ ਡੇਢ ਕਰੋੜ ਦੀ ਠੱਗੀ ਮਾਰਨ ਤੋਂ ਬਾਅਦ ਮਾਰਨ ਤੋਂ ਬਾਅਦ ਉਹ ਦੁਬਈ ਭੱਜ ਗਿਆ, ਇੱਕ ਇੱਕ ਇੱਥੇ ਘੁੰਮਦਾ ਹੈ। ਤਾਂ ਪੁਲਿਸ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਉਹ ਜਿਹੜਾ ਅਫਸਰ ਸੀਗਾ ਥੱਲੜੇ ਵਾਲਾ ਹਰਮੀਤ ਰੀਡਰ ਸਾਹਿਬ, ਮੈਂ ਤਾਂ ਉਹਨਾਂ ਨੂੰ ਕਹਾਂਗਾ ਵੀ ਉਹਨਾਂ ਨੇ ਕਲੋਜ਼ ਕਿਵੇਂ ਕਰਤੀ ਕੰਪਲੇਂਟ? ਉਹ ਕਿਹੜੇ ਪ੍ਰੂਫ ਦੀ ਭਾਲ 'ਚ ਸੀਗੇ? ਹੁਣ ਕੁੜੀ ਆਪਣੇ ਆਪ ਆਪਣੀ ਵੀਡੀਓ ਲਿਆ ਕੇ ਸਾਹਮਣੇ ਰੱਖਦੀ ਵੀ ਲਿਓ ਜੀ, ਚੱਕੋ ਵੀਡੀਓ ਜੀ, ਇਹ ਇਹ ਮੈਨੂੰ ਉਹ ਗਲਤ ਕਰ ਰਿਹਾ ਮੇਰੇ ਨਾਲ ਤੇ ਚੱਕੋ, ਕਰੋ ਪਰਚਾ ਦਰਜ। ਇਹ ਚੀਜ਼ ਚਾਹੀਦੀ ਹੁਣ ਸਾਨੂੰ? ਰੇਪ ਦਾ ਪਰਚਾ ਅਹ, ਕਿਸੇ ਅਹ, ਔਰਤ ਨੂੰ ਇਨਸਾਫ ਦਿਲਾਉਣ ਲਈ ਇਹ ਚੀਜ਼ ਚਾਹੀਦੀ ਹੈ ਹੁਣ ਸਾਨੂੰ? ਮੈਂ ਤਾਂ ਨਹੀਂ ਸਮਝਦਾ ਜੀ ਇਹ ਚੀਜ਼ ਚਾਹੀਦੀ। Statement is sufficient. If ਅਗਰ ਕੁੜੀ ਦੀ ਸਟੇਟਮੈਂਟ ਬ੍ਰੇਕ ਨਹੀਂ ਹੋ ਰਹੀ from the prima facie evidence to the end, ਤਾਂ ਕਿਉਂ ਨਹੀਂ ਉਹ ਚੀਜ਼ ਹੁੰਦੀ? ਵਿਟਨੈਸ ਗਵਾਹੀ ਦੇ ਹਾਲ ਤੇ ਤਾਂ ਫਾਂਸੀ ਹੋ ਜਾਂਦੀ ਹੈ ਲੋਕਾਂ ਨੂੰ, ਤੇ ਇੱਕ ਵਿਚਾਰੀ ਚ- ਪਿਛਲੇ ਅਗਸਤ ਤੋਂ ਧੱਕੇ ਖਾ ਰਹੀ ਹੈ। ਧੰਨਵਾਦ ਜੀ।